ਮਹੀਨਾ ਸੌਣ ਦਾ ਤੇ ਗੇੜਾ ਰੂਬੀਕੌਨ ਦਾ ਬਈ, ਹਨਾ, ਨਜ਼ਾਰਾ ਆ ਜਾਂਦਾ ਬਈ।
ਓਏ ਹੋਏ
ਤੇ ਆਹ ਹੋਵੇ ਕਾਰ ਦਾ ਨਜ਼ਾਰਾ ਆ ਜਾਂਦਾ। ਵੈਸੇ ਅੱਜ ਬਈ ਇਹ ਜੇ ਕੋਈ ਕਹਦੇ ਵੀ ਰਾਹ ਕਾਰ ਲੈਣੀ ਵੀ ਹਾਂ ਹੀ ਨਿਕਲੂ ਮੂੰਹ ਦੇ ਵਿੱਚੋਂ ਬਈ, ਹਨਾ,
ਜੀ, ਬਿਲਕੁਲ। ਇਸ ਕਾਰ ਦੇ ਵਿੱਚ ਆਪਾਂ ਨਵੀਂ ਕਾਰ ਦੇ ਵਿੱਚੋਂ 30 ਲੱਖ ਰੁਪਏ ਤੁਹਾਨੂੰ ਬਚਾ ਕੇ ਦੇਵਾਂਗੇ।
ਨਵੀਂ ਕਾਰ ਨਾਲੋਂ।
ਨਵੀਂ ਕਾਰ ਤੋਂ 30 ਲੱਖ ਬਚਾ ਕੇ ਦੇਵਾਂਗੇ ਔਰ ਕੰਡੀਸ਼ਨ ਵੀ ਕਾਰ ਦੀ ਬਿਲਕੁਲ ਨਵੀਂ ਵਰਗੀ ਹੈ, ਬਿਲਕੁਲ ਵਧੀਆ ਕੰਡੀਸ਼ਨ ਦੀ ਕਾਰ ਹੈ ਜੀ।
ਠੀਕ ਹੈ, ਲੈ ਬਈ,
ਔਰ ਟੌਪ ਐਂਡ ਮਾਡਲ ਹੈ ਜੀ, ਇਹ ਡੀਜ਼ਲ ਹੈ, ਆਟੋਮੈਟਿਕ ਹੈ, ਸਨਰੂਫ ਦੇ ਨਾਲ ਹੈ।
ਹਾਂਜੀ, ਓਕੇ।
ਔਰ ਪ੍ਰਾਈਸ ਵੀ ਤੁਹਾਨੂੰ ਜ਼ਬਰਦਸਤ ਪ੍ਰਾਈਸ ਦੇ ਦਾਂਗੇ ਭਾਜੀ ਕਾਰ ਦਾ। ਇਹ 2012 ਮਾਡਲ ਕਾਰ ਹੈ, ਅੱਜ ਤੁਹਾਨੂੰ ਕਾਰ ਦੇ ਦਾਂਗੇ ਸਿਰਫ ਔਰ ਸਿਰਫ 8.5 ਲੱਖ ਰੁਪਏ ਦੀ ਕਾਰ ਹੈ।
ਕਿੰਨਾ ਰੇਟ ਰਹੂਗਾ? 8.5 ਲੱਖ ਰੁਪਈਆ ਦੀ।
8.5 ਲੱਖ ਦੀ ਕਾਰ ਦਾਂਗੇ।
ਲੈ ਵੀ Audi A6 ਸਿਰਫ 8.5 ਲੱਖ ਰੁਪਈਆ ਦੇ ਵਿੱਚ ਮੇਰਾ ਭਰਾ।
ਤੁਹਾਡਾ ਇਹਦੇ ਤੇ 4-5 ਲੱਖ ਰੁਪਏ ਦਾ ਲੋਨ ਵੀ ਹੋ ਜਾਣਾ। 3 ਮਹੀਨੇ ਚਲਾਓ। ਤੁਹਾਡੀ ਕਾਰ ਦੇ ਵਿੱਚ ਕੋਈ ਅਗਰ 50,000 ਤੋਂ ਉੱਤੇ ਦਾ ਖਰਚਾ ਆ ਜਾਂਦਾ, ਜਿਹਦੇ ਵਿੱਚ ਕਿ ਤੁਸੀਂ ਮਕੈਨੀਕਲ ਦੇ ਵਿੱਚ ਇੰਜਨ ਦਾ ਜਾਂ ਟਰਾਂਸਮਿਸ਼ਨ ਦਾ, ਤਾਂ ਅਸੀਂ ਜ਼ਿੰਮੇਵਾਰ ਬੈਠੇ ਹਾਂ।
ਠੀਕ ਹੈ। ਓਕੇ ਵੀਰੇ।
ਮਤਲਬ ਇਹ ਨਹੀਂ ਕਿ ਤੁਹਾਨੂੰ ਕਾਰ ਵੇਚਤੀ, ਸਸਤੀ ਦੇ ਦਿੱਤੀ, ਉਸ ਤੋਂ ਬਾਅਦ ਅਸੀਂ ਕਹੀਏ ਯਾਰ ਗੱਡੀ ਸਸਤੀ ਦਿੱਤੀ, ਕੰਮ ਤੁਸੀਂ ਆਪ ਕਰਾਓ।
ਹਾਂ ਹਾਂ ਹਾਂ,
50,000 ਤੋਂ ਥੱਲੇ ਕੁਝ ਵੀ ਆਉਂਦਾ, ਉਹ ਤਾਂ ਵੀਅਰ ਟੇਅਰਸ ਹੁੰਦੇ, ਬੰਦਾ ਖੁਦ ਕਰ ਲੈਂਦਾ ਹੈ।
ਹਾਂਜੀ ਹਾਂ।
ਅਗਰ ਉਸ ਤੋਂ ਉੱਤੇ ਦਾ ਕੋਈ ਖਰਚਾ ਆਉਂਦਾ, ਸਾਡੀ ਜ਼ਿੰਮੇਵਾਰੀ ਹੈ। ਇਹ ਦੇਖੋ ਨਾ, 1.5 ਕਰੋੜ ਵਾਲੀ ਕਾਰ ਤੁਹਾਨੂੰ 20 ਲੱਖ ਰੁਪਏ 'ਚ ਮਿਲ ਰਹੀ ਹੈ।
ਲੈ ਤੇ ਤੁਹਾਨੂੰ ਮਿਲਦੀ ਹੈ,
ਫੀਚਰ ਤਾਂ 1.5 ਕਰੋੜ ਵਾਲੀ ਹੈ ਨਾ ਜੀ।
ਫੀਚਰ ਉਹੀ ਨੇ ਬਈ, ਹਨਾ।
ਜੀ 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 ਬਿਲਕੁਲ ਨਵੀਂ, ਕੋਈ ਕਮੀ ਨਹੀਂ ਕਿਸੇ ਵੀ ਕਾਰ 'ਚ, ਜਿਹੜੀ ਗੱਡੀ ਸ਼ੋਰੂਮ ਦੇ ਅੰਦਰ ਵੜ ਗਈ ਬਿਨਾਂ ਕਮੀ ਤੋਂ ਹੈ ਸਾਰੀ ਕਾਰਾਂ।
ਤੇ ਬਾਕੀ ਕੋਈ ਕਮੀ ਪੇਸ਼ੀ ਕਾਰ ਚ? ਠੀਕ ਹੈ।
ਮਤਲਬ ਸਾਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ। ਜਿਹੜੇ ਅਲੋਏ ਵੀਲ ਪਏ ਹੋਏ ਆ ਕਾਰ ਨੂੰ, ਇਹ 2.5 ਲੱਖ ਰੁਪਏ ਦੇ ਅਲੋਏ ਟਾਇਰ ਪਏ ਹੋਏ ਆ ਕਾਰ ਦੇ ਜੀ।
2.5 ਲੱਖ ਰੁਪਈਆ ਦੇ ਲਾਏ।
ਇਹ ਕਿਤੇ ਵੀ ਪਤਾ ਕਰ ਲਓ, ਔਰ ਬਿਲਕੁਲ ਬ੍ਰਾਂਡ ਨਿਊ ਹੈ, ਬਿਲਕੁਲ ਨਵੇਂ ਹੈ।
ਠੀਕ ਹੈ।
ਔਰ 5 ਦੇ 5 ਹੈ, 4 ਨਹੀਂ ਹੈ, ਪੰਜੇ ਅਲੋਏ ਹੈ।
ਪੰਜੇ ਲਾਏ ਨੇ।
2.5 ਲੱਖ ਰੁਪਏ ਦੇ ਪੰਜੇ ਅਲੋਏ ਆਏ ਆ ਕਾਰ ਦੇ।
ਓਕੇ, 3000 ਸੀਸੀ।
3000 ਸੀਸੀ ਇੰਜਨ ਹੈ ਜੀ ਇਹਦਾ ਕਾਰ ਦਾ ਜੀ।
ਓਕੇ, ਲੈ ਬਈ ਹਨਾ, ਇਹ ਡੀਜ਼ਲ ਚ ਕਾਰ।
ਇਹਦੇ ਵਿੱਚ ਵੀ ਤੁਹਾਨੂੰ ਪੈਨਾਰੋਮਿਕ ਰੂਫ ਮਿਲਦਾ ਜੀ ਉੱਪਰ। ਮਤਲਬ ਪੈਨਾਰੋਮਿਕ ਰੂਫ ਦਾ ਸਵਾਦ ਹੀ ਅਲੱਗ ਹੈ ਭਾਜੀ। ਪਿਛਲੇ ਵਾਲੇ ਬੰਦੇ ਨੂੰ ਵੀ ਉੱਪਰ ਪੂਰਾ ਵਿਊ ਨਜ਼ਰ ਆਉਂਦਾ ਹੈ, ਵਿਊ ਬੜਾ ਪਿਆਰਾ ਲੱਗਦਾ ਹੈ।
ਰਾਤ ਦਾ ਵੀ ਨਜ਼ਾਰਾ ਆਉਂਦਾ ਹੈ। ਹਾਂ,
ਮੈਨੂੰ ਤਾਂ ਪੈਨੋਰਾਮਿਕ ਦਾ ਸਭ ਤੋਂ ਜ਼ਿਆਦਾ ਸਵਾਦ ਆਉਂਦਾ ਜਦੋਂ ਆਪਾਂ ਦਰਬਾਰ ਸਾਹਿਬ ਜਾਂਦੇ ਹਾਂ ਨਾ, ਜਦੋਂ ਆਪਾਂ ਗੋਲਡਨ ਗੇਟ ਤੋਂ ਐਂਟਰ ਕਰਦੇ ਹਾਂ ਨਾ, ਇਹ 'ਚ ਪੂਰਾ ਨਜ਼ਰ ਆਉਂਦਾ, ਥੱਲੋਂ ਵੀਡੀਓ ਬਣਦੀ ਹੈ, ਪੂਰੀ ਨਜ਼ਾਰਾ ਆ ਜਾਂਦਾ ਹੈ ਜੀ।
ਸਹੀ ਗੱਲ ਹੈ। ਲੈ ਤੇ
ਇਹ ਕਾਰ ਦੇਖੋ ਜੀ, ਸਿਰਫ 85,000 ਕਿਲੋਮੀਟਰ ਚੱਲੀ ਹੈ ਭਾਜੀ, ਸਿੰਗਲ ਹੈਂਡ ਚੱਲੀ ਹੈ, ਮਰਸੀਡੀਜ਼ ਦਾ GL 350।
ਓਕੇ।
ਇਹ ਬਹੁਤ ਛੇਤੀ ਵਿਕਣ ਵਾਲੀ ਗੱਡੀ ਹੈ ਭਾਜੀ, ਇਹ ਬਹੁਤ ਜਲਦੀ ਗੱਡੀ ਵਿਕਦੀ ਹੈ।
ਓਕੇ।
ਪ੍ਰੈਕਟੀਕਲ ਹੈ ਜੀ, ਤੁਸੀਂ ਆਨਲਾਈਨ ਚੈੱਕ ਕਰੋ ਕਿ ਕਿਹੜੀ ਗੱਡੀ ਦਾ ਕੀ ਕੀ ਰੇਟ ਪਿਆ ਹੋਇਆ ਹੈ। ਅਸੀਂ ਜਦੋਂ ਕਾਰ ਪਰਚੇਜ਼ ਕਰਦੇ ਹਾਂ, ਅਸੀਂ ਬਹੁਤ ਸੋਚ ਸਮਝ ਕੇ ਬੜਾ ਅੱਛਾ ਪ੍ਰਾਈਸ ਬਣਾ ਕੇ ਕਾਰ ਲਈਦੀ ਹੈ।
ਠੀਕ ਹੈ,
ਅਗਰ ਉਹ ਅਸੀਂ ਘੱਟ ਪ੍ਰਾਈਸ 'ਚ ਗੱਡੀ ਕਿਸੇ ਕਸਟਮਰ ਤੋਂ ਬਾਏ ਕਰਦੇ ਹਾਂ ਨਾ, ਅਸੀਂ ਵੇਚਦੇ ਵੀ ਫਿਰ ਉਸ ਹਿਸਾਬ ਨਾਲ ਘੱਟ ਪ੍ਰਾਈਸ 'ਚ ਹੀ ਆ, ਤਾਂ ਕਿ ਖਰੀਦਦਾਰ ਨੂੰ ਫਾਇਦਾ ਹੋਵੇ, ਬੈਨੀਫਿਟ ਹੋਵੇ।
ਠੀਕ ਹੈ। ਓਕੇ,
ਔਰ ਹਰ ਇੱਕ ਤਰ੍ਹਾਂ ਦੀ ਸੈਟੀਸਫੈਕਸ਼ਨ, ਸਰਵਿਸ ਰਿਕਾਰਡ ਸਾਰੇ ਅਸੀਂ ਖੁਦ ਚੈੱਕ ਕਰਾਉਂਦੇ ਹਾਂ ਗੱਡੀ ਦੇ A to Z।
ਠੀਕ ਹੈ। ਲੈ ਬਈ ਮਿੱਤਰੋ, ਹੋ ਜਾਓ ਤਿਆਰ ਲੈਣ ਲਈ ਕਾਰ। ਅੱਜ ਆਪਾਂ ਤੁਹਾਨੂੰ ਪ੍ਰੀਮੀਅਮ ਗੱਡੀਆਂ ਦਵਾਂਗੇ ਤੇ ਅੱਜ ਆਪਾਂ ਆਇਆਂਗੇ 82 ਸੈਕਟਰ ਮੋਹਾਲੀ, ਬਾਈ ਜੱਸੀ ਜੀ ਲਵੇ ਫਰੈਂਡਸ ਕਾਰ ਲਾਈਨ ਦੇ ਉੱਤੇ। ਬਾਈ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਵੀਰੇ ਪੇਜ ਦੇ ਉੱਪਰ, ਹਨਾ।
ਸਤਿ ਸ਼੍ਰੀ ਅਕਾਲ ਜੀ, Thank you ਜੀ, thank you.
ਤੇ ਬਈ ਅੱਜ ਦੀਆਂ ਕਾਰਾਂ ਜਿਹੜੀਆਂ ਰਹਿਣਗੀਆਂ ਸੈਲੀਬ੍ਰਿਟੀ ਕਾਰਾਂ ਹੋਣਗੀਆਂ ਸਾਰੀਆਂ। ਵੈਸੇ ਤਾਂ ਹੁੰਦੀਆਂ ਪਹਿਲਾਂ ਵੀ ਉਹੀ ਨੇ, ਪਰ ਅੱਜ ਕੁਝ ਹੋਰ ਐਡ ਆਨ ਹੋਈਆਂ ਨੇ ਗੱਡੀਆਂ ਆਪਣੇ ਲਵੇ, ਤੇ ਤੁਹਾਨੂੰ ਸਾਰੀਆਂ ਕਾਰਾਂ ਦਿਖਾਵਾਂਗੇ, ਐਂਡ ਤੱਕ ਬਣੇ ਰਹੋ। ਵੀਰੇ ਅੱਜ ਜਿਹੜੀਆਂ ਕਾਰਾਂ ਹੋਣਗੀਆਂ, ਜਿਵੇਂ ਆਪਾਂ ਅਕਸਰ ਗੱਡੀਆਂ ਦੀ ਗੱਲ ਕਰ ਦਿੰਦੇ ਆ ਵੀ ਐਨ ਪੇਪਰਾਂ ਵਗੈਰਾ ਦੇ ਬਿਲਕੁਲ ਓਕੇ।
ਇਸ ਤਰ੍ਹਾਂ ਜੀ, ਸਾਡੇ ਕੋਲ ਜਿਹੜਾ ਵੀ ਸਟਾਕ ਹੁੰਦਾ, ਜਿਹੜੀ ਵੀ ਸਾਡੇ ਕੋਲ ਕਾਰ ਹੁੰਦੀ ਹੈ, ਸਾਰੀਆਂ ਹੀ ਕਾਰਾਂ ਵਿਦ ਸਰਵਿਸ ਰਿਕਾਰਡ ਹੀ ਹੁੰਦੀਆਂ।
ਠੀਕ ਹੈ।
ਸਾਰਿਆਂ ਦਾ ਪ੍ਰੀਵੀਅਸ ਜਿਹੜਾ ਮੇਨਟੇਨੈਂਸ ਰਿਕਾਰਡ ਸਾਡੇ ਕੋਲ ਸਾਰਿਆਂ ਦਾ ਅਵੇਲੇਬਲ ਹੁੰਦਾ। ਉਸ ਤੋਂ ਬਗੈਰ ਅਸੀਂ ਕਾਰ ਪਰਚੇਜ਼ ਵੀ ਨਹੀਂ ਕਰਦੇ, ਅਸੀਂ ਸੇਲ ਵੀ ਨਹੀਂ ਕਰਦੇ।
ਠੀਕ ਹੈ।
ਤੇ ਦੂਸਰਾ, ਤੁਹਾਡੀ ਵੀਡੀਓ ਸਟਾਰਟਿੰਗ ਦੇ ਵਿੱਚ ਮੈਂ ਤੁਹਾਡੇ ਸਾਰੇ ਵਿਊਅਰਸ ਨੂੰ ਪਹਿਲਾਂ ਤਾਂ ਬਹੁਤ-ਬਹੁਤ thanks ਕਰਨਾ ਚਾਹੁੰਦਾ। ਤੁਹਾਡੇ ਵੀਡੀਓਜ਼ ਤੋਂ ਮੈਨੂੰ ਬਹੁਤ ਹੀ ਅੱਛਾ ਰਿਸਪੌਂਸ ਰਿਹਾ ਜਿਹੜਾ ਵੀ ਹੁਣ ਤੱਕ ਰਿਹਾ।
ਪੰਜਾਬ ਦੇ ਬਹੁਤ ਸਾਰੇ ਕਸਟਮਰ ਸਾਡੇ ਨਾਲ ਜੁੜੇ ਆ, NRIs ਬਹੁਤ ਅੱਛੇ ਜੁੜੇ ਆ, ਤੇ ਤੁਹਾਡੇ ਵੀਡੀਓਜ਼ ਤੋਂ ਤੁਹਾਨੂੰ ਸ਼ਾਇਦ ਨਹੀਂ ਪਤਾ, ਬਹੁਤ ਸਾਰੇ ਪੋਲੀਟੀਸ਼ੀਅਨ ਵੀ ਸਾਡੇ ਨਾਲ ਜੁੜੇ ਆ ਜਿਹੜੇ ਸਾਡੇ ਕੋਲ ਕਾਰਸ ਲੈ ਕੇ ਗਏ ਆ।
ਠੀਕ ਹੈ ਵੀਰੇ, ਓਕੇ।
ਠੀਕ ਹੈ, ਸੋ ਪਹਿਲਾਂ ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਨੇ ਸਾਨੂੰ ਇੰਨਾ ਪਿਆਰ ਦਿੱਤਾ।
ਹਾਂਜੀ ਵੀਰੇ,
ਸੋ ਸਾਡਾ ਪਿਛਲਾ ਸਟਾਕ ਆਲਮੋਸਟ ਆਲ ਸਾਰਾ ਸੋਲਡ ਆਊਟ ਹੈ। ਨਵਾਂ ਸਟਾਕ ਆਇਆ ਜਿਹਦੇ 'ਚ ਬਹੁਤ ਸਾਰੀਆਂ ਅੱਛੀਆਂ ਸੈਲੀਬ੍ਰਿਟੀਜ਼ ਕਾਰਸ ਆਈਆਂ।
ਓਕੇ ਵੀਰੇ। ਹੂੰ ਹੂੰ ਹੂੰ
ਸੋ ਤੁਹਾਨੂੰ ਅਸੀਂ ਅੱਜ ਕਾਰਸ ਵੀ ਐਸੀਆਂ ਦਵਾਂਗੇ ਜਿਹੜੀਆਂ ਮਾਰਕੀਟ ਨਾਲੋਂ ਕੋਈ 5 ਲੱਖ ਸਸਤੀ ਹੈ, ਕੋਈ 2 ਲੱਖ ਸਸਤੀ ਹੈ, ਕੋਈ 1 ਲੱਖ ਸਸਤੀ ਹੈ। ਤੁਹਾਡੇ ਚੰਗੇ ਪੈਸੇ ਬਚਾ ਕੇ ਦਵਾਂਗੇ।
ਵੀ ਕਹਿਣ ਦਾ ਭਾਵ ਅਗਰ ਕੋਈ ਆਪਣਾ ਡੀਲਰ ਭਰਾ ਵੀ ਹੈਗਾ, ਉਹ ਵੀ ਬਾਏ ਕਰ ਸਕਦਾ।
ਉਹ ਵੀ ਲੈ ਸਕਦਾ, ਉਹ ਵੀ ਲੈ ਸਕਦਾ। ਬਸ ਬਸ ਐ ਵੀ ਸਾਡੀ ਸ਼ਰਤ ਇਹ ਹੁੰਦੀ ਅਸੀਂ ਕਾਰ ਟ੍ਰਾਂਸਫਰ ਕਰਾ ਕੇ ਦਿੰਦੇ ਹਾਂ, ਬਿਨਾਂ ਟ੍ਰਾਂਸਫਰ ਕਰਾਏ ਕਾਰ ਨਹੀਂ ਦਿੰਦੇ ਜੀ।
ਠੀਕ ਹੈ ਬਈ। ਹਾਂ, ਚਲੋ ਬਈ। ਤੇ ਬਈ ਪਹਿਲੀ ਕਾਰ ਆਪਣੇ ਲਈ ਰੂਬੀਕੌਨ। ਆਪਾਂ ਥੋੜੀ ਗੱਲ ਕਰਦੇ ਵੀ ਹਨਾ, ਮਹੀਨਾ ਸਾਉਣ ਦਾ ਤੇ ਗੇੜਾ ਰੂਬੀਕੌਨ ਦਾ ਬਈ ਹਨਾ, ਨਜ਼ਾਰਾ ਆ ਜਾਂਦਾ ਬਈ।
ਓਏ ਹੋਏ ਜੀ
ਤੇ ਆਹ ਹੋਵੇ ਕਾਰ ਦਾ ਨਜ਼ਾਰਾ ਆ ਜਾਂਦਾ। ਵੈਸੇ ਅੱਜ ਬਈ ਇਹ ਜੇ ਕੋਈ ਕਹਦੇ ਵੀ ਰਾਹ ਕਾਰ ਲੈਣੀ ਵੀ, ਹਾਂ ਹੀ ਨਿਕਲੂ ਮੂੰਹ ਦੇ ਵਿੱਚੋਂ ਬਈ ਹਨਾ।
ਜੀ, ਬਿਲਕੁਲ ਜੀ, ਬਿਲਕੁਲ।
ਅਗਰ ਕਿਸੇ ਭਰਾ ਲਵੇ ਹੈਗੇ ਨੇ ਬਈ ਪੈਸੇ ਹਨਾ, ਵੀ ਲੈਣਾ ਚਾਹੁੰਦਾ ਰੂਬੀਕੌਨ, ਤੇ ਮਾਰਕੀਟ ਰੇਟ ਨਾਲੋਂ ਵੀ ਕਿਤੇ ਆਪਾਂ ਕਹੀਏ 6-7 ਲੱਖ ਰੁਪਏ ਸਸਤੀ ਕਾਰ ਦਵਾਂਗੇ ਤੁਹਾਨੂੰ। ਇਹ ਕਾਰ ਹੈ, ਇਹ ਵੀਰੇ ਮਾਡਲ ਕਿਹੜਾ ਹੈ?
ਇਹਦੇ 'ਚ ਦੋ ਗੱਲਾਂ ਨੇ ਭਾਜੀ। ਤੁਸੀਂ ਕਿਹਾ ਮਾਰਕੀਟ ਨਾਲੋਂ 6-7 ਲੱਖ ਦੀ ਸਸਤੀ।
ਹਾਂਜੀ,
ਇਸ ਕਾਰ ਦੇ ਵਿੱਚ ਆਪਾਂ ਨਵੀਂ ਕਾਰ ਦੇ ਵਿੱਚੋਂ 30 ਲੱਖ ਰੁਪਏ ਤੁਹਾਨੂੰ ਬਚਾ ਕੇ ਦੇਵਾਂਗੇ।
ਨਵੀਂ ਕਾਰ ਨਾਲੋਂ।
ਨਵੀਂ ਕਾਰ ਤੋਂ 30 ਲੱਖ ਬਚਾ ਕੇ ਦੇਵਾਂਗੇ ਔਰ ਕੰਡੀਸ਼ਨ ਵੀ ਕਾਰ ਦੀ ਬਿਲਕੁਲ ਨਵੀਂ ਵਰਗੀ ਹੈ।
ਠੀਕ ਹੈ,
ਇਹ ਰੂਬੀਕੌਨ, ਇਹ ਟੌਪ ਐਂਡ ਮਾਡਲ ਹੈ। ਇੱਕ ਰੈਂਗਲਰ ਆਂਦਾ, ਇਸ ਤੋਂ ਥੱਲੇ ਵਾਲਾ ਮਾਡਲ ਆਂਦਾ। ਇਹ ਰੂਬੀਕੌਨ ਟੌਪ ਮਾਡਲ ਹੈ।
ਠੀਕ ਹੈ, ਓਕੇ
2022 ਦਾ ਰਜਿਸਟ੍ਰੇਸ਼ਨ ਹੈ ਕਾਰ ਦਾ, ਮੈਨੂਫੈਕਚਰਿੰਗ 2021 ਦੀ ਹੈ ਇਹਦੀ, ਔਰ ਇਹ ਕਾਰ ਚੱਲੀ ਹੈ ਸਿਰਫ 19,000 ਕਿਲੋਮੀਟਰ।
ਓਕੇ। 21 ਬੜਾ ਬਾਈ।
ਇਹ ਪੈਟਰੋਲ ਦੇ ਵਿੱਚ ਹੀ ਆਂਦੀ ਹੈ, ਆਟੋਮੈਟਿਕ ਟਰਾਂਸਮਿਸ਼ਨ ਆਂਦੀ ਹੈ।
ਠੀਕ ਹੈ ਵੀਰੇ। ਹੂੰ ਹੂੰ
ਸਾਰੀ ਹੀ ਨਵੀਂ ਗੱਡੀ ਹੈ, ਕਿਤੋਂ ਕੋਈ ਚੀਜ਼ ਰੀਪੇਂਟ ਨਹੀਂ ਹੈ ਕਾਰ ਦੇ ਵਿੱਚ, ਆਲ ਓਰੀਜਨਲ ਕਾਰ ਹੈ।
ਹੂੰ ਹੂੰ ਓਕੇ।
ਠੀਕ ਹੈ ਜੀ, ਸੈਲੀਬ੍ਰਿਟੀ ਕਾਰ ਹੈ। ਨਵੀਂ ਕਾਰ ਜਿਹੜੀ ਹੈਗੀ ਹੈ ਕਰੀਬ ਕਰੀਬ ਇਹ 86 ਲੱਖ ਰੁਪਏ ਦੀ ਕਾਸਟ ਕਰਦੀ ਹੈ ਪੰਜਾਬ ਦੇ ਵਿੱਚ।
86 ਲੱਖ ਰੁਪਏ।
ਕੰਪਲੀਟ ਕਾਰ 86 ਲੱਖ ਰੁਪਏ ਦੀ ਕਾਸਟ ਕਰਦੀ ਹੈ।
ਓਕੇ, ਹਾਂਜੀ ਹਾਂ,
30 ਲੱਖ ਰੁਪਏ ਬਚਾਉਣਾ ਤੇ ਤੁਹਾਨੂੰ ਅੱਜ ਕਾਰ ਦਵਾਂਗੇ 56 ਲੱਖ ਰੁਪਏ ਦੀ। ਸਿੱਧਾ ਹੀ 30 ਲੱਖ ਰੁਪਏ ਤੁਹਾਡਾ ਬਚਾਤਾ।
ਠੀਕ ਹੈ ਵੀਰੇ।
ਔਰ ਦੂਜੀ ਗੱਲ, ਇਸ ਕਾਰ ਦਾ ਮਾਰਕੀਟ ਪ੍ਰਾਈਸ ਜਿਹੜਾ ਹੈਗਾ ਉਹ 60 ਤੋਂ 61 ਲੱਖ ਰੁਪਏ।
ਲੈ ਬਈ,
ਤੁਸੀਂ ਕਿਤੇ ਵੀ ਸਰਚ ਕਰ ਲਓ, ਮੇਰਾ ਚੈਲੰਜ ਹੈ, ਆਲ ਓਵਰ ਇੰਡੀਆ ਰੂਬੀਕੌਨ 2022 ਦਾ ਸਰਚ ਕਰ ਲਓ, ਤੁਹਾਨੂੰ ਪ੍ਰਾਈਸ 60 ਲੱਖ ਤੋਂ ਪਲੱਸ ਹੀ ਮਿਲੇਗਾ।
ਓਕੇ। ਹਾਂ,
ਤੁਹਾਨੂੰ ਅੱਜ ਮੈਂ 56 ਲੱਖ ਰੁਪਏ ਦੀ ਕਾਰ ਦੇ ਰਿਹਾ। ਹੋਰ ਤੁਹਾਨੂੰ ਦੱਸਾਂ, ਗੱਡੀ ਲੈਣ ਆ ਜਾਓ, ਮਾਨ ਤਾਨ ਵਾਸਤੇ ਹੋਰ ਤੁਹਾਡੀ ਵੀਡੀਓ ਤੋਂ ਮੈਂ ਹੋਰ ਵੀ ਪੈਸੇ ਛੱਡ ਦਾਂਗਾ, ਹੋਰ ਵੀ ਰਿਗਾਰਡ ਕਰ ਦਾਂਗੇ।
ਰਿਗਾਰਡ ਵੀ ਹੋ ਜੂ ਬਈ ਹਨਾ। ਤੇ ਆਓ ਮੇਰਾ ਭਰਾ, ਅਗਰ ਕਿਸੇ ਨੇ ਰੂਬੀਕੌਨ ਲੈਣੀ, ਗੁਰਪ੍ਰੀਤ ਅੰਦਰੋਂ ਦਿਖਾ ਦਈਏ ਆਪਾਂ ਕਿਹੜਾ ਬਈ ਹਨਾ।
ਹਾਂ, ਜ਼ਰੂਰ ਦਿਖਾਓ, ਅੰਦਰੋਂ ਦਿਖਾਓ।
ਤੇ ਬਾਕੀ ਬਈ ਆਹ ਕਾਰ ਚੈੱਕ ਕਰੋ ਤੁਸੀਂ, ਇਹਦਾ 4x4 ਹੀ ਆਉਂਦੀ ਹੈ ਵੀਰੇ ਹਨਾ।
ਹਾਂਜੀ, ਬਿਲਕੁਲ ਆਲ ਵੀਲ ਡਰਾਈਵ ਆਂਦੀ ਹੈ ਜੀ।
ਤੇ ਬਾਕੀ ਸਸਪੈਂਸ਼ਨ ਵਗੈਰਾ ਬਈ ਇਹਨੂੰ ਕਹਿਣ ਦੀ ਲੋੜ ਨਹੀਂ ਹੈਗੀ।
ਗੁੱਡਰਿਚ ਦੇ ਬਿਲਕੁਲ ਬ੍ਰਾਂਡ ਨਿਊ ਟਾਇਰਸ ਹੈ, 19,000 ਕਿਲੋਮੀਟਰ ਚੱਲੀ ਹੈ, ਸਾਰੀ ਨਵੀਂ ਗੱਡੀ ਹੈ, ਇੱਕ ਵੀ ਸਿੰਗਲ ਪੀਸ ਦੇ ਉੱਤੇ ਵੀ ਸਕ੍ਰੈਚ ਨਹੀਂ ਹੈਗਾ, ਬਿਲਕੁਲ ਨਵੀਂ।
ਹੂੰ ਹੂੰ ਠੀਕ ਹੈ। ਹੂੰ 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 ਠੀਕ ਹੈ ਵੀਰੇ,
ਆਪਣੇ ਪੰਜਾਬ ਦੇ ਸਾਰੇ ਸੈਲੀਬ੍ਰਿਟੀਜ਼ ਦੇ ਕੋਲ, ਸਿੰਗਰਸ ਦੇ ਕੋਲ ਰੂਬੀਕੌਨ ਹੈਗੀ ਹੀ ਹੈਗੀ ਹੈ।
ਇਹ ਹੁੰਦੀ ਹੈ ਬਈ।
ਮਤਲਬ ਸਟਾਰਟਿੰਗ ਰੂਬੀਕੌਨ ਸੀ ਤੇ ਅੱਜ ਤਾਂ ਤੁਹਾਨੂੰ ਪਤਾ ਵੀ ਬਹੁਤ ਉੱਪਰ ਤੱਕ ਪਹੁੰਚ ਗਏ ਹੈ।
ਹਾਂ, ਲੈ ਵੀ ਹਨਾ ਬਈ।
ਗੱਡੀ ਇਹ ਵੀ ਬੜੀ ਸ਼ਾਨਦਾਰ ਹੈ ਜੀ।
ਤੇ ਕਾਰ ਬਹੁਤ ਘੈਂਟ ਆ ਬਈ ਮੇਰਾ ਭਰਾ, ਜੇ ਕੋਈ ਲੈਣਾ ਚਾਹੁੰਦਾ, ਜੇ ਕੋਈ ਹੈ ਜਿਹਦੇ ਜੇਬ ਦੇ ਵਿੱਚ 56 ਲੱਖ ਰੁਪਈਆ ਦਾ ਬਾਏ ਕਰ ਲਓ। ਅੱਛਾ ਵੀਰੇ ਦੇਖੋ, 56 ਲੱਖ ਰੁਪਈਆ ਇਕੱਠਾ ਲਾਉਣਾ ਥੋੜਾ ਜਿਹਾ ਉਹ ਲੱਗਦਾ ਵੀ ਚਲੋ ਆਪਣਾ ਨਾ ਵੀ ਲੋਨ ਕਰਾਉਣਾ ਤਾਂ ਕਿੰਨੇ ਕੁ ਪੈਸੇ ਚਾਹੀਦੇ?
ਨਹੀਂ, ਇਹਦੇ ਵਿੱਚ ਤੁਹਾਡੀ ਅਗਰ ਪ੍ਰੋਫਾਈਲ ਅਲਾਓ ਕਰਦੀ ਤਾਂ ਤੁਹਾਡੇ ਤੇ ਇਹਦੇ ਗੱਡੀ ਦੇ ਉੱਤੇ ਤੁਹਾਡਾ ਘੱਟੋ ਘੱਟ 50 ਲੱਖ ਰੁਪਏ ਤਾਂ ਲੋਨ ਹੀ ਹੋ ਜਾਏਗਾ।
50 ਲੱਖ ਦਾ ਲੋਨ ਹੋ ਜੂ।
ਹਾਂ, ਤੁਹਾਨੂੰ 5-6 ਲੱਖ ਰੁਪਏ ਦੇਣਾ, ਕਾਰ ਤੁਹਾਡੀ ਤੁਹਾਡੇ ਘਰੇ ਜੀ।
ਠੀਕ ਹੈ, ਚਲੋ ਫਿਰ ਵੀ ਬਈ ਆਪਾਂ ਗੱਲ ਕਰੀਏ ਵੀ ਜੇ ਤੁਸੀਂ ਪੈਸੇ ਦੇਣੇ ਨੇ 20 ਲੱਖ ਰੁਪਏ ਡਾਊਨ ਪੇਮੈਂਟ ਦੇ ਦਿਓ, ਬਾਕੀ ਕਾਰ ਲੈ ਜਾਓ।
ਹਾਂ, ਜੋ ਤੁਸੀਂ 5-6 ਲੱਖ ਦੇ ਕੇ ਕਰ ਸਕਦੇ, ਤੁਹਾਡੀ ਪ੍ਰੋਫਾਈਲ ਤੇ ਡਿਪੈਂਡ ਕਰਦਾ, ਤੁਹਾਡੀ ਪ੍ਰੋਫਾਈਲ ਜਿਹੜੀ ਅਲਾਓ ਕਰੇਗੀ ਤਾਂ ਹੋ ਜਾਏਗਾ।
ਹਾਂ ਹਾਂ, ਠੀਕ ਹੈ ਬਾਈ।
ਸੋ ਅੱਜ ਆਪਾਂ ਬਹੁਤ ਲੰਬੀ ਵੀਡੀਓ ਨਹੀਂ ਕਰਾਂਗੇ, ਸ਼ਾਰਟ ਕਰਾਂਗੇ, ਥੋੜਾ ਜਲਦੀ ਕਰ ਦਾਂਗੇ।
ਹਾਂ, ਸ਼ਾਰਟ ਚ ਕਰਾਂਗੇ। ਅਗਲੀ Audi A6 ਵੀਰੇ।
2012 ਮਾਡਲ ਹੈ ਜੀ ਕਾਰ ਦਾ।
ਹੂੰ ਹੂੰ
ਕਾਰ ਚੱਲੀ ਹੋਈ ਹੈ ਸਿਰਫ 65,000 ਕਿਲੋਮੀਟਰ ਤੇ ਸਾਰੀ ਕਾਰ ਓਰੀਜਨਲ ਹੈ, ਟੌਪ ਐਂਡ ਮਾਡਲ ਹੈ।
ਓਕੇ।
ਅੰਦਰੋਂ ਬਾਹਰੋਂ ਇੰਟੀਰੀਅਰ ਐਕਸਟੀਰੀਅਰ ਦੀ ਬਿਲਕੁਲ ਨਵੀਂ ਆ।
ਓਕੇ।
ਇੱਕ ਵਾਰੀ ਅੰਦਰੋਂ ਨਜ਼ਰ ਮਾਰਨੀ ਤਾਂ ਮਰਵਾ ਦਿਓ ਕਾਰ ਦਾ।
ਹੂੰ
ਬਿਲਕੁਲ ਵਧੀਆ ਕੰਡੀਸ਼ਨ ਦੀ ਕਾਰ ਹੈ ਜੀ ਔਰ ਟੌਪ ਐਂਡ ਮਾਡਲ ਹੈ ਜੀ।
ਲੈ ਬਾਈ।
ਇਹ ਡੀਜ਼ਲ ਹੈ, ਆਟੋਮੈਟਿਕ ਹੈ, ਸਨਰੂਫ ਦੇ ਨਾਲ ਹੈ ਔਰ ਪ੍ਰਾਈਸ ਵੀ ਤੁਹਾਨੂੰ ਜ਼ਬਰਦਸਤ ਪ੍ਰਾਈਸ ਦੇ ਦਾਂਗੇ ਭਾਜੀ ਕਾਰ ਦਾ।
ਹਾਂਜੀ। ਓਕੇ।
ਇਹ 2012 ਮਾਡਲ ਕਾਰ ਹੈ, ਅੱਜ ਤੁਹਾਨੂੰ ਕਾਰ ਦੇ ਦਾਂਗੇ ਸਿਰਫ ਔਰ ਸਿਰਫ 8.5 ਲੱਖ ਰੁਪਏ ਦੀ ਕਾਰ ਹੈ।
ਕਿੰਨਾ ਰੇਟ ਰਹੂਗਾ? 8.5 ਲੱਖ ਰੁਪਈਆ ਦੀ।
8.5 ਲੱਖ ਦੀ ਕਾਰ ਦਾਂਗੇ।
ਲੈ ਵੀ, Audi A6 ਸਿਰਫ 8.5 ਲੱਖ ਰੁਪਈਆ ਦੇ ਵਿੱਚ ਮੇਰਾ ਭਰਾ।
ਤੁਹਾਡਾ ਇਹਦੇ ਤੇ 4-5 ਲੱਖ ਰੁਪਏ ਦਾ ਲੋਨ ਵੀ ਹੋ ਜਾਣਾ।
ਠੀਕ ਹੈ।
ਹਾਂਜੀ, ਅੱਗੇ ਆ ਗਈ ਜੀ ਆਪਣੀ BMW ਦੀ 320d।
ਆਹ ਵੀਰੇ।
ਇਹ ਹੈਗੀ ਆਪਣੀ 2016 ਮਾਡਲ ਕਾਰ, ਚੰਡੀਗੜ੍ਹ ਨੰਬਰ ਦੀ ਹੈ।
16। ਹੂੰ ਹੂੰ
16 ਮਾਡਲ ਕਾਰ ਪੂਰੀ ਮਾਰਕੀਟ ਦੇ ਵਿੱਚ ਕਿਤੇ ਵੀ ਤੁਸੀਂ ਚੱਲ ਜਾਓ, ਤੁਹਾਨੂੰ 14 14.5 ਲੱਖ ਤੋਂ ਥੱਲੇ ਘੱਟ ਗੱਡੀ ਮਿਲੇਗੀ ਜੀ।
ਠੀਕ ਹੈ।
ਤੁਹਾਨੂੰ ਸਪੈਸ਼ਲੀ ਤੁਹਾਡੇ ਚੈਨਲ ਤੇ ਸਪੈਸ਼ਲ ਪ੍ਰਾਈਸ ਦੇ ਰਿਹਾ ਮੈਂ, ਚੈਨਲ ਪ੍ਰਾਈਸ ਹੈ 12.5 ਲੱਖ ਰੁਪਏ ਦਾ।
12.5 ਲੱਖ।
12.5 ਲੱਖ ਰੁਪਏ ਦੀ ਕਾਰ, ਸਰਵਿਸ ਰਿਕਾਰਡ ਨਾਲ ਚੱਲੀ ਹੋਈ, ਹਾਈਲੀ ਮੇਨਟੇਨਡ ਕਾਰ, ਗੱਡੀ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਕਮੀ ਨਹੀਂ।
ਠੀਕ ਹੈ।
ਹੁਣ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਵਾਂ ਜੀ, ਤੁਸੀਂ ਪ੍ਰਾਈਸ ਦੀ ਗੱਲ ਕਰਦੇ ਹੋ, ਪ੍ਰਾਈਸ ਤਾਂ ਤੁਹਾਨੂੰ ਮੈਂ ਘੱਟ ਦੇ ਹੀ ਰਿਹਾ।
ਹੂੰ ਹੂੰ ਹੂੰ
ਇਸ ਤੋਂ ਬਾਅਦ ਸਾਡੀ ਇੱਕ ਹੋਰ ਵਾਰੰਟੀ ਵੀ ਨਾਲ ਚੱਲਦੀ ਹੈ। ਤੁਸੀਂ ਸਾਡੇ ਕੋਲ ਕਾਰ ਲੈ ਜਾਂਦੇ ਹੋ, 10,000 ਕਿਲੋਮੀਟਰ ਚਲਾਓ ਜਾਂ 3 ਮਹੀਨੇ ਚਲਾਓ, ਤੁਹਾਡੀ ਕਾਰ ਦੇ ਵਿੱਚ ਕੋਈ ਅਗਰ 50,000 ਤੋਂ ਉੱਤੇ ਦਾ ਖਰਚਾ ਆ ਜਾਂਦਾ, ਜਿਹਦੇ ਵਿੱਚ ਕਿ ਤੁਸੀਂ ਮਕੈਨੀਕਲ ਦੇ ਵਿੱਚ ਇੰਜਨ ਦਾ ਜਾਂ ਟਰਾਂਸਮਿਸ਼ਨ ਦਾ, ਤਾਂ ਅਸੀਂ ਜ਼ਿੰਮੇਵਾਰ ਬੈਠੇ ਹਾਂ।
ਠੀਕ ਹੈ। ਹੂੰ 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 ਠੀਕ ਹੈ। ਹੂੰ ਹੂੰ ਓਕੇ ਵੀਰੇ।
ਮਤਲਬ ਇਹ ਨਹੀਂ ਕਿ ਤੁਹਾਨੂੰ ਕਾਰ ਵੇਚਤੀ, ਸਸਤੀ ਦੇ ਦਿੱਤੀ, ਉਸ ਤੋਂ ਬਾਅਦ ਅਸੀਂ ਕਹੀਏ ਯਾਰ ਗੱਡੀ ਸਸਤੀ ਦਿੱਤੀ, ਕੰਮ ਤੁਸੀਂ ਆਪ ਕਰਾਓ।
ਹੂੰ ਹਾਂ ਹਾਂ ਹਾਂ
50,000 ਤੋਂ ਥੱਲੇ ਕੁਝ ਵੀ ਆਉਂਦਾ, ਉਹ ਤਾਂ ਵੀਅਰ ਟੇਅਰਸ ਹੁੰਦੇ, ਬੰਦਾ ਖੁਦ ਕਰ ਲੈਂਦਾ ਹੈ।
ਹਾਂਜੀ ਹਾਂ।
ਅਗਰ ਉਸ ਤੋਂ ਉੱਤੇ ਦਾ ਕੋਈ ਖਰਚਾ ਆਉਂਦਾ, ਸਾਡੀ ਜ਼ਿੰਮੇਵਾਰੀ ਹੈ।
ਲੈ ਬਈ।
ਬਿਲਕੁਲ, ਸਾਡੀ ਵੀਡੀਓ ਤੋਂ ਮੈਂ ਤੁਹਾਨੂੰ ਕਲੀਅਰ ਕਰ ਰਿਹਾ ਕਿ ਸਾਡੀ ਜ਼ਿੰਮੇਵਾਰੀ ਨਾਲ ਚੱਲਦੀ ਹੈ, ਇਦਾਂ ਨਹੀਂ ਗੱਡੀ ਦੇ ਖਾਲੀ ਹੈ।
ਬਾਕੀ ਬਈ ਇਹ ਜਿਵੇਂ ਬਾਈ ਨੇ ਚਲੋ ਕਹਿ ਤਾਂ ਬਹੁਤ ਵਧੀਆ ਗੱਲ ਹੈ ਹਨਾ ਵੀ ਸਾਡੀ ਗਾਰੰਟੀ ਹੈਗੀ ਹੈਗੀ, ਪਰ ਇਹ ਤੁਹਾਨੂੰ ਆਣ ਨਹੀਂ ਦਿੰਦੇ, ਤੁਹਾਨੂੰ ਇਹ ਦਿੱਕਤ ਬਾਈ ਹਨਾ ਵੀ, ਕਿਉਂਕਿ ਬਈ ਇਸ ਤੋਂ ਵੱਡੀ ਹੋਰ ਵੀ ਸ਼ੋਰਟ ਹੀ ਕੀ ਹੋ ਸਕਦੀ ਹੈ ਬਾਈ।
ਜੀ, ਪ੍ਰੋਬਲਮ ਨਹੀਂ ਆਉਣ ਦਾਂਗੇ ਜੀ, ਬਿਲਕੁਲ ਨਹੀਂ ਆਉਣ ਦਾਂਗੇ ਜੀ, ਆਏਗੀ ਨਹੀਂ।
ਤੁਸੀਂ ਰੇਟ ਦੇਖੋ ਕਾਰ ਦਾ, ਰੇਟ ਵੀ ਬਹੁਤ ਜਾਇਜ਼ ਆ ਬਾਈ।
ਜੀ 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 12.5 ਲੱਖ ਰੁਪਏ ਦੀ ਇਹ ਕਰ ਦੇ ਦਾਂਗੇ ਜੀ ਤੇ 8.5 ਲੱਖ ਰੁਪਏ ਉਹ ਕਰ ਦੇ ਦਾਂਗੇ।
ਹਾਂਜੀ, ਇੱਕ ਆ ਵੀ ਤੋਹਫਾ ਖੜਾ ਦੇਖੋ, ਆ ਚੈੱਕ ਕਰੋ ਬਾਈ, ਇਹ ਵੀ ਤੋਹਫਾ ਬਾਈ ਹਨਾ।
ਅੱਗੇ ਕਾਰਾਂ ਤਾਂ ਬਹੁਤ ਖੜ੍ਹੇ ਨੇ ਜੀ ਆਪਣੇ ਕੋਲ। ਜੀ ਜੀ ਜੀ
ਇਹ ਹਾਲੇ ਤਾਂ ਪਟਾਰੀ ਖੋਲੀ ਆ ਸਾਧ ਨੇ ਬਾਈ, ਦੇਖੋ ਫਿਰ ਅੱਗੇ ਕੀ ਕੁਛ ਹੁੰਦਾ।
ਹਾਂ।
ਆਹ ਵੀਰੇ।
ਅੱਛਾ, BMW ਦੇ ਵਿੱਚ ਇਹ ਮਾਡਲ ਆਪਾਂ ਇੱਕ ਖੜਾ ਕੀਤਾ ਸ਼ੋਰੂਮ ਦੇ ਵਿੱਚ, ਆਪਣੇ ਕੋਲ ਇੰਨੀ ਸਪੇਸ ਨਹੀਂ ਹੈ।
ਹਾਂਜੀ ਹਾਂਜੀ।
ਇਹ 2015 ਮਾਡਲ ਕਾਰ ਵਾਈਟ ਕਲਰ 'ਚ ਹੈ ਤੇ ਦੋ ਆਪਣੇ ਕੋਲ ਬਲੂ ਕਲਰ ਦੇ ਵਿੱਚ ਕਾਰਾਂ ਨੇ।
ਠੀਕ ਹੈ।
ਤਿੰਨ BMW ਕਾਰਾਂ ਨੇ ਜੀ ਆਪਣੇ ਕੋਲ 5 ਸੀਰੀਜ਼ ਦੇ ਵਿੱਚ।
ਓਕੇ ਵੀਰੇ। ਹੂੰ ਹੂੰ ਹੂੰ
ਇਹ BMW 520d ਹੈ, 2015 ਮਾਡਲ, ਠੀਕ ਹੈ ਜੀ, ਸਿੰਗਲ ਹੈਂਡ ਚੱਲੀ ਹੋਈ ਹੈ, 80,000 ਚੱਲੀ ਹੈ ਔਰ ਇਹ ਟੌਪ ਐਂਡ ਮਾਡਲ ਹੈ।
ਓਕੇ। ਹੂੰ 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 ਠੀਕ ਹੈ।
ਇਹ ਲਗਜ਼ਰੀ ਲਾਈਨ ਮਾਡਲ ਹੈ ਜੀ। ਇਹ ਲਗਜ਼ਰੀ ਲਾਈਨ ਦੇ ਵਿੱਚ ਜਿਹੜਾ ਹੈਗਾ ਤੁਹਾਡਾ ਡਿਜੀਟਲ ਆਡੋਮੀਟਰ ਆ ਜਾਂਦਾ ਹੈ ਤੇ ਬੈਕ ਕੈਮਰਾ ਵੀ ਤੁਹਾਨੂੰ ਨਾਲ ਮਿਲਦਾ ਹੈ।
ਲਗਜ਼ਰੀ ਲਾਈਨ। ਹੂੰ ਹੂੰ ਹੂੰ
ਡੀਜ਼ਲ ਹੈ, ਆਟੋਮੈਟਿਕ ਹੈ, ਸਨਰੂਫ ਦੇ ਨਾਲ ਹੈ।
ਓਕੇ ਵੀਰੇ।
ਜਿਹੜੀ ਇਹ ਵਾਈਟ ਕਲਰ ਦੀ ਕਾਰ ਹੈਗੀ ਹੈ, ਇਹਦਾ ਪ੍ਰਾਈਸ ਵੀ ਤੁਹਾਨੂੰ 15 ਲੱਖ ਰੁਪਏ 'ਚ ਕਾਰ ਮਿਲ ਜੇਗੀ।
ਓਕੇ।
ਜਿਹੜੀਆਂ ਦੋਵੇਂ ਬਲੂ ਕਲਰ ਦੀਆਂ ਕਾਰਾਂ ਨੇ, ਦੋਵੇਂ ਸਪੋਰਟਸ ਲਾਈਨ ਹੈ, ਦੋਵੇਂ 15 ਮਾਡਲ ਹੈ, ਉਹ ਵੀ 15-15 ਲੱਖ ਰੁਪਏ ਦੀਆਂ ਕਾਰਾਂ ਮਿਲ ਜਾਣਗੀਆਂ।
ਹਾਂਜੀ ਹਾਂਜੀ।
ਮੈਂ ਕਿਹਾ ਤਿੰਨ BMW 5 series ਖੜੀਆਂ, ਤਿੰਨੇ 15-15 ਲੱਖ ਦੀਆਂ, ਦੋ ਸਪੋਰਟਸ ਲਾਈਨ ਔਰ ਇੱਕ ਲਗਜ਼ਰੀ ਲਾਈਨ, ਇਹ ਵਾਈਟ, ਦੋ ਬਲੂ, ਠੀਕ ਹੈ ਜੀ।
15-15 ਲੱਖ ਲੈ ਬਈ, ਬਹੁਤ ਜਾਇਜ਼ ਰੇਟ ਨੇ ਬਈ, ਆਓ ਛੇਤੀ ਵਿਜ਼ਿਟ ਕਰ ਸਕਦੇ ਹੋ।
ਜੀ, ਇਸ ਕਾਰ ਦਾ ਮਾਰਕੀਟ ਪ੍ਰਾਈਸ 16.5 ਲੱਖ ਰੁਪਏ, ਤੁਸੀਂ ਕਿਤੇ ਵੀ ਚੱਲ ਜਾਓ, ਮਿਨੀਮਮ ਪ੍ਰਾਈਸ 16.5 ਲੱਖ ਰੁਪਏ ਹੈ।
1.5 ਲੱਖ ਰੁਪਏ ਦੀ ਬੱਚਤ ਆ ਸਿੱਧੀ ਸਿੱਧੀ।
ਬਿਲਕੁਲ ਕਰ ਦਾਂਗੇ, ਹਾਂਜੀ।
ਇੱਕ ਆ ਜੈਗੁਆਰ ਆ ਗਈ ਵੀਰੇ ਆਪਣੇ ਲਵੇ ਇਹ।
ਜੈਗੁਆਰ ਦੇ ਆਪਣੇ ਕੋਲ ਦੋ ਪੀਸ ਹੈਗੇ ਨੇ ਜੀ। ਇਹ ਇੱਕ ਆਪਣੇ ਕੋਲ XF ਹੈਗਾ, ਇਹ 2014 ਮਾਡਲ ਹੈ ਜੀ ਕਾਰ, ਇਹ 14 ਮਾਡਲ ਹੈ, 80,000 ਕਿਲੋਮੀਟਰ ਚੱਲੀ ਹੈ, ਸਿੰਗਲ ਹੈਂਡ ਚੱਲੀ ਹੋਈ ਕਾਰ ਹੈ।
ਹਾਂਜੀ। 14। ਹੂੰ ਠੀਕ ਹੈ।
ਇਸ ਕਾਰ ਦਾ ਜਿਹੜਾ ਮਾਰਕੀਟ ਪ੍ਰਾਈਸ, ਤੁਸੀਂ ਕਿਤੇ ਪੂਰੇ ਪੰਜਾਬ ਚੱਲ ਜਾਓ, ਕਰੀਬ ਕਰੀਬ 15 ਕੁ ਲੱਖ ਰੁਪਏ, 14 ਕੁ ਲੱਖ ਰੁਪਏ ਦੀ ਕਾਰ ਦਿੰਦੇ ਆ ਘੱਟ ਤੋਂ ਘੱਟ।
ਹੂੰ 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 ਹੂੰ
ਅੱਜ ਸਪੈਸ਼ਲੀ ਤੁਹਾਡੇ ਵਾਸਤੇ ਕਾਰ ਦੇਵਾਂਗੇ ਤੁਹਾਨੂੰ ਸਿਰਫ ਔਰ ਸਿਰਫ 13 ਲੱਖ ਰੁਪਏ ਦੀ।
13 ਲੱਖ ਰੁਪਏ ਦੀ।
2014 ਡੀਜ਼ਲ ਆਟੋਮੈਟਿਕ ਸਨਰੂਫ ਵਾਲਾ ਮਾਡਲ, ਸਨਰੂਫ ਵਾਲਾ ਮਾਡਲ ਹੈ ਜੀ।
ਓਕੇ। ਲੈ ਬਈ, ਕਾਰ ਚੈੱਕ ਕਰ ਲਓ ਵੀ, ਕਾਰ ਹੈਗੀ ਆ ਪੂਰੀ ਪ੍ਰੀਮੀਅਮ ਬਈ, ਹਨਾ, ਮਤਲਬ ਨਾਮ ਹੀ ਕਾਫੀ ਹੈ ਬਾਈ ਤੇ ਅਗਲੀ ਹੈ, ਇਹਦੇ ਲੋਨ ਕਿੰਨਾ ਕੁ ਹੋ ਜਾਣਾ?
ਜੀ ਸਿੰਗਲ ਹੈਂਡ ਚੱਲੀ ਹੋਈ ਕਾਰ। ਜੀ। ਫਸਟ ਓਨਰ ਕਾਰ ਹੈ ਜੀ ਇਹ। ਇਹ ਤਾਂ ਤੁਹਾਡਾ ਕਰੀਬ ਕਰੀਬ 10 ਲੱਖ ਰੁਪਏ ਦਾ ਲੋਨ ਹੋ ਜਾਏਗਾ ਜੀ।
4 ਲੱਖ ਰੁਪਏ ਦੇ ਕੇ ਵੀ ਤੁਹਾਨੂੰ ਜੈਗੁਆਰ ਵੀ ਤੁਸੀਂ
3 ਲੱਖ ਰੁਪਏ ਦੇ ਕਾਰ ਲੈ ਜਾਓ, 3 ਲੱਖ ਰੁਪਏ ਦੇ ਕਾਰ ਲੈ ਜਾਓ ਤੁਸੀਂ।
ਮਰਸੀਡੀ ਆ ਗਈ ਇਸ ਵਾਰ।
ਮਰਸੀਡੀਜ਼ ਦੇ ਵਿੱਚ ਆਪਣੇ ਕੋਲ 4 ਪੀਸ ਨੇ ਜੀ।
ਇਹਦੇ ਨਾਲ ਦੇ?
ਇੱਕ ਇਹ ਗ੍ਰੇ ਖੜੀ ਹੈ, ਇੱਕ ਇਹ ਵਾਈਟ ਖੜੀ ਹੈ, ਇੱਕ ਸਿਲਵਰ ਹੈਗੀ, ਇੱਕ ਬਲੈਕ ਹੈਗੀ ਹੈ।
ਇਹ ਹੈ।
ਚਾਰੇ ਈ ਕਲਾਸ ਮਰਸੀਡੀਜ਼ ਨੇ।
ਠੀਕ ਹੈ ਵੀਰੇ।
ਠੀਕ ਹੈ, ਔਰ ਚਾਰ ਦਾ ਚਾਰ ਦਾ 15 ਮਾਡਲ ਹੈ ਜੀ। ਇੱਕ 14 ਮਾਡਲ ਹੈ, ਤਿੰਨ 15 ਮਾਡਲ ਹੈ ਜੀ। ਜੀ, ਇਹ ਹੈਗੀ ਹੈ 2015 ਮਾਡਲ E class E220 ਔਰ ਗਲਾਸ ਟੌਪ ਵਾਲਾ ਮਾਡਲ ਹੈ ਜੀ। ਇਹ ਸਿੰਗਲ ਹੈਂਡ ਚੱਲੀ ਹੋਈ ਹੈ। ਚੱਲੀ ਹੋਈ ਹੈ ਕਾਰ ਇਹ 66,000, ਹਰਿਆਣਾ ਦਾ ਨੰਬਰ ਹੈ ਕਾਰ ਦਾ। ਹਾਈਲੀ ਮੇਨਟੇਨਡ, ਅੰਦਰੋਂ ਬਾਹਰੋਂ ਇੰਟੀਰੀਅਰ ਦੀ ਬਿਲਕੁਲ ਨਵੀਂ ਹੈ। ਕੋਈ ਐਕਸੀਡੈਂਟਲੀ ਕੋਈ ਰੀਪੇਂਟ ਨਹੀਂ। ਅੰਦਰੋਂ ਇੰਟੀਰੀਅਰ ਬਲੈਕ ਕਲਰ ਦਾ ਕਾਰ ਦਾ, ਉੱਪਰ ਗਲਾਸ ਟੌਪ ਹੈ ਵੀਰ ਜੀ, ਉੱਪਰੋਂ ਦਿਖਾ ਦਿਓ ਕਾਰ ਦਾ। ਇਹਦੇ 'ਚ ਨਾ ਸਿੰਗਲ ਸਨਰੂਫ ਵਾਲਾ ਮਾਡਲ ਵੀ ਆਉਂਦਾ, ਉਹ ਸਸਤਾ ਹੁੰਦਾ। ਇਹ ਗਲਾਸ ਟੌਪ ਵਾਲਾ ਮਾਡਲ ਹੈ।
ਠੀਕ ਹੈ ਵੀਰੇ।
ਹੁਣ ਰਹਿ ਗਈ ਪ੍ਰਾਈਸ ਦੀ ਗੱਲ। 2015 ਮਾਡਲ ਗੱਡੀ ਤੁਹਾਨੂੰ ਦੇ ਦਾਂਗੇ ਜੀ 15.5 ਲੱਖ ਰੁਪਏ ਦੀ।
15.5 ਲੱਖ ਰੁਪਏ ਦੀ।
15.5 ਲੱਖ ਰੁਪਏ ਦੀ ਇਹ 15 ਮਾਡਲ ਗ੍ਰੇ ਕਲਰ ਦੀ ਗੱਡੀ, 15 ਲੱਖ ਰੁਪਏ ਦੀ ਸਿਲਵਰ ਗੱਡੀ ਔਰ 14.5 ਲੱਖ ਰੁਪਏ ਦੀ 14 ਮਾਡਲ ਦੀ ਬਲੈਕ ਈ ਕਲਾਸ।
ਹੂੰ ਹੂੰ
ਤਿੰਨੋਂ ਸੇਮ ਸ਼ੇਪ, ਤਿੰਨੋਂ ਗਲਾਸ ਟੌਪ ਹੈ। ਬਲੈਕ 14 ਮਾਡਲ ਹੈ, ਉਹ 14.5 ਲੱਖ ਰੁਪਏ ਦੀ ਹੈ। ਇਹ 15.5 ਲੱਖ ਰੁਪਏ ਦੀ ਹੈ, ਇੱਕ ਦੂਜੀ 15.5 ਲੱਖ। ਠੀਕ ਹੈ।
ਤੇ ਬਾਈ ਆਓ, ਵਿਜ਼ਿਟ ਕਰ ਲਿਓ। ਇਹ ਵੀਰੇ ਮਾਡਲ?
ਇਹ ਮਰਸੀਡੀਜ਼, ਇਹ ਵੀ 15 ਮਾਡਲ ਆ ਗਈ। ਇਹਦੇ ਥੋੜੀਆਂ ਮੋਡੀਫਿਕੇਸ਼ਨਸ ਨੇ, ਇਹ ਤੇ ਪੈਸਾ ਲੱਗਿਆ ਹੋਇਆ ਅਲੱਗ ਤੋਂ।
ਠੀਕ ਹੈ।
ਠੀਕ ਹੈ, ਕਾਰ ਨਵੀਂ ਹੈ, ਸਿੰਗਲ ਹੈਂਡ ਚੱਲੀ ਹੋਈ ਹੈ, 83,000। ਸਾਰੀਆਂ ਕਾਰਾਂ ਦਾ ਪੂਰਾ ਸਰਵਿਸ ਰਿਕਾਰਡ ਮਿਲੇਗਾ। ਇਸ ਕਾਰ ਦਾ ਪ੍ਰਾਈਸ 17 ਲੱਖ ਹੈ। ਠੀਕ ਹੈ, ਹੁਣ ਬੰਦਾ ਕਹਿੰਦਾ ਕਿ ਵੀ ਉਹਨਾਂ ਦਾ ਪ੍ਰਾਈਸ ਘੱਟ ਕਿਉਂ, ਇਹਦਾ ਵੱਧ ਕਿਉਂ? ਜਦੋਂ ਤੁਸੀਂ ਆਓਗੇ ਦੇਖਣ, ਤੁਹਾਨੂੰ ਆਪੇ ਪਤਾ ਲੱਗ ਜਾਊਗਾ ਵੀ ਇਹਦੇ 'ਚ 17 ਲੱਖ ਵਾਲੀ ਕਿਹੜੀ ਗੱਲਬਾਤ ਹੈ ਗੱਡੀ।
ਲੈ ਵੀ ਇੱਕ ਗੱਲ ਮੈਂ ਹੋਰ ਦੱਸਾਂ ਨਾ, ਇੱਕ ਆ ਚੀਜ਼ ਦੇਖੀ ਹੈ ਕਿ ਮੈਂ ਉਰੇ ਕੀਜ਼, ਜਿਹੜੀ ਕੀਜ਼ ਲਿਖੀ ਹੁੰਦੀ ਨਾ ਮਾਇਨੇ, ਜਿਵੇਂ ਉਰੇ ਡਿਟੇਲ ਲਿਖੀ ਹੁੰਦੀ ਹੈ, ਕੀਜ਼ ਹਰੇਕ ਗੱਡੀ ਤੇ ਨਾ ਦੋ ਦੋ ਲਿਖੀ ਹੋਈਆਂ।
ਅੰਦਰੋਂ ਦਿਖਾ ਦਿਓ। ਸਾਰੀ ਗੱਡੀ ਦਾ ਸੈਕੰਡ ਕੀਜ਼ ਹੈਗੀਆਂ ਜੀ ਸਾਰੇ।
ਦੋਨੇ ਹੀ ਚਾਬੀਆਂ ਨਾਲ ਹੁੰਦੀਆਂ ਤੇ ਸਰਵਿਸ ਰੈਕੋਰਡ ਉਹ ਵੀ ਨਾਲ ਮਿਲੂ ਤੁਹਾਨੂੰ ਹਰੇਕ ਗੱਡੀ ਦਾ ਬਾਈ। ਇਹ ਸਭ ਤੋਂ ਵੱਡੀ ਖਾਸੀਅਤ।
ਅੰਦਰੋਂ ਕਾਰ ਦਿਖਾ ਦਿਓ ਭਾਜੀ ਇੱਕ ਵਾਰੀ।
ਅੰਦਰੋਂ ਦਿਖਾ ਦਿਓ ਤੁਹਾਨੂੰ, ਅੰਦਰੋਂ ਵੀ ਬਹੁਤ ਸੋਹਣੀ ਹੈ ਕਾਰ ਬਾਈ।
ਅੰਦਰੋਂ ਇੰਟੀਰੀਅਰ ਦਿਖਾ ਦਿਓ ਕਾਰ ਦਾ ਭਾਜੀ।
ਇੰਟੀਰੀਅਰ ਪੱਖੋਂ ਤਾਂ ਇਹ ਜ਼ਬਰਦਸਤ ਹੁੰਦੀ ਹੈ।
ਇਹ ਵੀ ਸੇਮ ਡੀਜ਼ਲ ਹੈ, ਆਟੋਮੈਟਿਕ ਹੈ, ਗਲਾਸ ਟੌਪ ਵਾਲਾ ਮਾਡਲ ਹੈ, ਬਿਲਕੁਲ ਨਵੀਂ ਕਾਰ ਹੈ ਜੀ, ਹਾਈਲੀ ਮੇਨਟੇਨਡ ਕਾਰ ਹੈ, ਪੂਰਾ ਸਰਵਿਸ ਰਿਕਾਰਡ ਮਿਲੇਗਾ ਕਾਰ ਦਾ।
ਠੀਕ ਹੈ ਵੀਰੇ।
ਆਪਣੇ ਕੋਲ ਕੋਈ ਵੀ ਕਾਰ ਭਾਜੀ ਐਕਸੀਡੈਂਟਲ ਨਹੀਂ ਹੁੰਦੀ, ਲੱਗੀ ਵੱਜੀ ਗੱਡੀ ਅਸੀਂ ਲੈਂਦੇ ਨਹੀਂ। ਠੀਕ ਹੈ, ਤੁਹਾਡੀ ਕਾਰ ਖਰੀਦਣ ਤੋਂ ਪਹਿਲਾਂ ਅਸੀਂ ਕਾਰ ਪਰਚੇਜ਼ ਕਰਨੀ ਹੈ। ਅਸੀਂ ਆਪਣਾ ਪੈਸਾ ਬੜਾ ਸੋਚ ਸਮਝ ਕੇ ਲਗਾਉਂਦੇ ਹਾਂ ਤਾਂ ਕਿ ਤੁਹਾਡੇ ਨਾਲ ਅੱਛਾ ਰਿਲੇਸ਼ਨ ਬਣੇ, ਕੋਈ ਕੱਲ੍ਹ ਨੂੰ ਦਿੱਕਤ ਪਰੇਸ਼ਾਨੀ ਨਹੀਂ ਆਉਣੀ ਚਾਹੀਦੀ।
ਸਹੀ ਗੱਲ ਹੈ।
ਔਰ ਸਾਰੀਆਂ ਕਾਰਾਂ ਦੇ ਉੱਤੇ ਫਾਈਨਾਂਸ ਫੈਸਿਲਿਟੀ ਅਵੇਲੇਬਲ ਹੈ ਜੀ। ਜਿਹੜੀ ਵੀ ਤੁਸੀਂ ਕਾਰ ਲੈਣੀ ਹੈ, ਫਾਈਨਾਂਸ ਅਵੇਲੇਬਲ ਹੈ ਆਪਣੇ ਕੋਲ।
ਠੀਕ ਹੈ। ਤੇ ਬਾਈ ਜਿਹੜੀ ਹੁਣ ਗੱਡੀ ਦਿਖਾ ਰਹੇ ਆਪਾਂ ਤੁਹਾਨੂੰ, ਇਹ ਗੱਡੀ ਦਾ ਫੀਲ ਹੀ ਇਦਾਂ ਦਾ ਵੀ ਬਾਕੀ ਕਾਰ ਨਾਲੋਂ ਕਿਤੇ ਉੱਪਰ ਦੀ ਕਾਰ ਹੈ। ਉਹ ਤੁਹਾਨੂੰ ਦੇਖ ਕੇ ਹੀ ਤੁਸੀਂ ਦੇਖੋਗੇ, ਗੁਰਪ੍ਰੀਤ ਨੂੰ ਕਹਿਣਾ, ਗੁਰਪ੍ਰੀਤ ਅੰਦਰੋਂ ਦਿਖਾ ਦੇ ਵੀ ਕਾਰ, ਫੀਲਿੰਗ ਹੀ ਬਹੁਤ ਘੈਂਟ ਆਉਂਦੀ ਹੈ ਕਾਰ ਦੇ ਵਿੱਚ ਬਹਿ ਕੇ।
ਭਾਜੀ, ਇਹ ਕਾਰ 1.5 ਕਰੋੜ ਰੁਪਏ ਦੀ ਕਾਰ ਹੈ।
1.5 ਕਰੋੜ ਰੁਪਏ ਦੀ।
1.5 ਕਰੋੜ ਦੀ ਕਾਰ ਦੇ ਵਿੱਚ ਤੁਹਾਨੂੰ ਫੀਚਰਸ ਔਰ ਚੀਜ਼ਾਂ ਤਾਂ ਤੁਹਾਨੂੰ ਡਿਫਰੈਂਟ ਮਿਲਣੀ ਹੀ ਮਿਲਣੀ ਹੈ।
ਬਹੁਤ ਡਿਫਰੈਂਟ ਆ ਬਾਈ ਇਹ ਚੀਜ਼ ਦੇ ਵਿੱਚ।
ਵੈਸੇ ਵੀ ਐਕਸਜੀਐਲ ਕਾਰ ਜੈਗੁਆਰ ਦਾ ਇੱਕ ਸੈਪਰੇਟ ਡਿਫਰੈਂਟ ਹੀ ਮਾਡਲ ਹੈ। ਇਹਦੇ ਵਿੱਚ ਤਾਂ ਅਲੱਗ ਹੀ ਫੀਚਰਸ ਨੇ ਕਾਰ ਦੇ ਵਿੱਚ।
ਅਲੱਗ ਲੈਵਲ ਦੀ ਗੱਲ ਆ ਬਾਈ ਇਹ ਕਾਰ ਦੇ ਵਿੱਚ, ਹਨਾ।
ਇਹਦੀਆਂ ਵੈਂਟੀਲੇਟਡ ਸੀਟਸ ਹੈ, ਪੈਨੋਰਾਮਿਕ ਰੂਫ ਹੈ। ਇਹਦੀਆਂ ਰੀਅਰ ਸੀਟਸ, ਜਿਹੜੀਆਂ ਪਿੱਛੇ ਵਾਲੀਆਂ ਸੀਟਸ ਨੇ, ਉਹ ਵੀ ਐਡਜਸਟੇਬਲ ਆਉਂਦੀਆਂ ਕਾਰ ਦੀਆਂ।
ਠੀਕ ਹੈ, ਪਿੱਛੇ ਵਾਲੀਆਂ ਵੀ।
ਹਾਂਜੀ, ਮੈਂ ਪਿੱਛੋਂ ਦੀ ਵੀ ਇੱਕ ਵਾਰੀ ਓਪਨ ਕਰ ਦਿੰਦਾ ਕਾਰ, ਤੁਹਾਨੂੰ ਸਾਰਾ ਦਿਖਾ ਦਿੰਦੇ ਹਾਂ ਕਾਰ ਦਾ।
ਅੱਛਾ ਬਈ, ਇੱਕ ਗੱਲ ਹੋਰ ਮੈਂ ਕਰਾਂ, ਇਹ ਕਾਰ ਦਾ ਮਾਡਲ ਜੋ ਤੁਹਾਨੂੰ ਦੱਸਤਾ, ਤੁਸੀਂ ਕਹੋਗੇ ਵੀ ਯਾਰ ਉਦੋਂ ਇਹੋ ਜਿਹਾ ਕੁਛ ਆਂਦਾ ਸੀਗਾ ਕਾਰ ਦੇ ਵਿੱਚ ਬਈ?
ਇਹਦੀ ਸੀਟਸ ਵੀ ਐਡਜਸਟੇਬਲ ਹੈ, ਰੀਅਰ ਸੀਟਸ ਵੀ ਐਡਜਸਟੇਬਲ ਹੈ।
ਦੇਖੋ, ਪਿੱਛੇ ਵਾਲੀ ਚੀਜ਼ਾਂ ਵੀ ਐਡਜਸਟੇਬਲ ਨੇ।
ਔਰ ਇਹਦੀਆਂ ਜਿਹੜੀਆਂ ਜਿੱਦਾਂ ਪਲੇਨ ਦੇ ਵਿੱਚ ਪਿੱਛੇ ਸੀਟਸ ਦੇ ਵਿੱਚ ਟਰੇ ਹੁੰਦੀ ਹੈ ਤੇ ਟਰੇਜ਼ ਆਉਂਦੀਆਂ, ਹੈਡਰੈਸਟ ਸਕਰੀਨਸ ਆਉਂਦੀਆਂ, ਪਿੱਛੇ ਪੂਰਾ ਕੰਟਰੋਲ, ਬੈਕ ਕੰਟਰੋਲ ਸਾਰਾ ਬੰਦੇ ਦੇ ਪਿਛਲੇ ਪਰਸਨ ਦੇ ਹੱਥ 'ਚ ਹੈਗਾ। ਸਾਰਾ ਕੰਟਰੋਲ ਪਿੱਛੋਂ ਤੁਸੀਂ ਕਰ ਸਕਦੇ ਹੋ। ਆਪਣਾ ਏਸੀ ਸੈਪਰੇਟ ਹੈ ਪਿੱਛੇ, ਹਰ ਇੱਕ ਚੀਜ਼ ਅਲੱਗ ਹੈ।
ਕਈ ਗੱਡੀਆਂ ਦੇ ਵਿੱਚ ਜਦੋਂ ਮੈਂ ਦੇਖਿਆ ਨਾ, ਇਹ ਹੁਣ ਵੀ ਨਹੀਂ ਇਹੋ ਜਿਹੀ ਚੀਜ਼ਾਂ ਹੁੰਦੀਆਂ ਜਿਹੜੀਆਂ ਇਹ 'ਚ ਪਾਈਆਂ ਹੋਈਆਂ ਨੇ। ਅੱਛਾ, ਕਿੰਨਾ ਮਾਡਲ ਹੈ ਵੀਰੇ?
ਗੱਲ ਉਹੀ ਹੈ ਜੀ, 1.5 ਕਰੋੜ ਵਾਲੇ ਮਾਡਲ ਦੇ ਵਿੱਚ ਤੁਹਾਨੂੰ ਆਪਣੇ ਪਤਾ ਕਿ ਇਸ ਟਾਈਮ 1 ਕਰੋੜ 90 ਲੱਖ ਰੁਪਏ ਦਾ ਮਾਡਲ ਹੈ ਜੀ ਇਹ।
ਠੀਕ ਹੈ।
ਇਹ 2012 ਮਾਡਲ ਹੈ ਜੀ ਕਾਰ।
12 ਮਾਡਲ ਹੈ।
ਕੰਡੀਸ਼ਨ ਬਿਲਕੁਲ ਨਵੀਂ। ਵੈਸੇ ਇਹ ਕਾਰ ਤੁਹਾਨੂੰ ਦੱਸ ਦਿੰਦੇ ਹਾਂ ਜੀ, ਵੈਸੇ ਇਹ ਕਾਰ ਆਲਮੋਸਟ ਸੋਲਡ ਆਊਟ ਹੈ ਜੀ।
ਠੀਕ ਹੈ।
ਠੀਕ ਹੈ, ਇਹਦੀ ਆਲਮੋਸਟ ਡੀਲ ਹੋ ਚੁੱਕੀ ਹੈ ਕਾਰ ਦੀ, ਬੈਂਕ ਦਾ ਲੋਨ ਪ੍ਰੋਸੈਸ ਚੱਲ ਰਿਹਾ। ਕਿਸੇ ਵਜ੍ਹਾ ਨਾਲ ਬਾਈ ਚਾਂਸ ਲੋਨ ਦੇ ਵਿੱਚ ਉਹਨਾਂ ਦੇ ਕੋਈ ਦਿੱਕਤ ਆ ਗਈ ਤਾਂ ਹੋ ਜਾਵੇ, ਤਾਂ ਅਦਰਵਾਈਜ਼ ਕਾਰ ਇਹ ਆਲਮੋਸਟ ਸੋਲਡ ਆਊਟ ਹੈ। ਇਹ 2012 ਦਾ ਮਾਡਲ ਹੈ, ਚੰਡੀਗੜ੍ਹ ਨੰਬਰ ਹੈ, ਫਸਟ ਓਨਰ ਹੈ ਤੇ ਇਹ ਚੱਲੀ ਹੋਈ ਸਿਰਫ 55,000 ਕਿਲੋਮੀਟਰ ਕਾਰ। ਨਵੀਂ ਕਾਰ ਹੈ, ਬਿਲਕੁਲ ਬ੍ਰਾਂਡ ਨਿਊ ਕਾਰ ਹੈ ਜੀ ਇਹ।
ਅੱਛਾ, ਪ੍ਰਾਈਸ ਦੀ ਗੱਲ ਕਰੀਏ?
ਪ੍ਰਾਈਸ ਆਪਾਂ ਕਾਰ ਦੇ ਰਹੇ ਹਾਂ ਸਿਰਫ ਔਰ ਸਿਰਫ 20 ਲੱਖ ਰੁਪਏ ਦੀ।
20 ਲੱਖ ਰੁਪਏ।
ਹਾਂਜੀ, ਇਹ 20.5 ਲੱਖ ਦੀ ਸਾਡੀ ਆਸਕਿੰਗ ਪ੍ਰਾਈਸ ਸੀ ਤੇ 20 ਲੱਖ ਰੁਪਏ ਦੀ ਅਸੀਂ ਇਹ ਕਾਰ ਦਿੱਤੀ।
ਲੈ ਬਈ, 20 ਲੱਖ ਰੁਪਏ ਰੇਟ ਹੈ, ਕੋਸ਼ਿਸ਼ ਕਰ ਲਓ ਅਗਰ
ਇਹ ਦੇਖੋ ਨਾ, 1.5 ਕਰੋੜ ਵਾਲੀ ਕਾਰ ਤੁਹਾਨੂੰ 20 ਲੱਖ ਰੁਪਏ 'ਚ ਮਿਲ ਰਹੀ ਹੈ। ਫੀਚਰ ਤਾਂ 1.5 ਕਰੋੜ ਵਾਲੀ ਹੈ ਨਾ ਜੀ।
ਫੀਚਰ ਉਹੀ ਨੇ ਬਈ, ਹੈ ਨਾ?
ਜੀ।
ਤੇ ਬਾਕੀ ਕੋਈ ਕਮੀ ਪੇਸ਼ੀ ਕਾਰ?
ਕੋਈ ਕਮੀ ਨਹੀਂ ਕਿਸੇ ਵੀ ਕਾਰ 'ਚ, ਜਿਹੜੀ ਗੱਡੀ ਸ਼ੋਰੂਮ ਦੇ ਅੰਦਰ ਵੜ ਗਈ, ਬਿਨਾਂ ਕਮੀ ਤੋਂ ਹੈ ਸਾਰੇ।
ਠੀਕ ਹੈ।
ਮਤਲਬ ਸਾਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ।
ਓਕੇ ਬਈ।
ਆਪਣੇ ਕੋਲ ਵੀਰ ਜੀ ਤੁਸੀਂ ਕਾਰ ਲੈਣੀ ਹੈ, ਤੁਹਾਨੂੰ ਪ੍ਰੀਮੀਅਮ ਕਾਰ ਬਾਰੇ ਦੱਸ ਦਿੰਦਾ ਜੀ। ਜਿਹੜੀ ਲਗਜ਼ਰੀ ਕਾਰ ਹੁੰਦੀ ਹੈ ਬੇਸਿਕਲੀ, ਉਹ ਕਿਸੇ ਆਪਾਂ ਕਹੀਏ ਨਾ ਕਿ ਆਪਾਂ ਚਦਰਾਂ ਵਿਛਾ ਕੇ ਨੀਚੇ ਵੜ ਵੜ ਕੇ ਗੱਡੀਆਂ ਚੈੱਕ ਕਰਦੇ ਹਾਂ, ਉਹ ਟਾਈਮ ਖਤਮ ਹੋ ਗਿਆ, ਉਹ ਜ਼ਮਾਨੇ ਗਏ। ਲਗਜ਼ਰੀ ਕਾਰਾਂ ਨੂੰ ਇਦਾਂ ਚੈੱਕ ਨਹੀਂ ਕੀਤਾ ਜਾਂਦਾ, ਨਾ ਤੁਸੀਂ ਬੋਨਟਾਂ ਚੱਕ ਕੇ, ਨਾ ਤੁਸੀਂ ਰਬੜਾਂ ਚ ਪੱਟ ਕੇ ਇਦਾਂ ਨਹੀਂ ਦੇਖ ਸਕਦੇ। ਇਹ ਕਾਰਾਂ ਦਾ ਜੇ ਦੇਖਣਾ ਤਾਂ ਤੁਸੀਂ ਸਰਵਿਸ ਰਿਕਾਰਡ ਦੇਖੋ। ਜਦੋਂ ਵੀ ਤੁਸੀਂ ਕਿਸੇ ਕੋਲ ਕਾਰ ਲੈਣ ਜਾਓ, ਸਾਡੇ ਕੋਲ ਲੈਣ ਆਓ, ਕਿਸੇ ਕੋਲ ਵੀ ਕਾਰ ਲੈਣ ਜਾਓ, ਉਹਨਾਂ ਨੂੰ ਕਹਦੇ ਸਾਰਾ ਸਰਵਿਸ ਰਿਕਾਰਡ ਦਿਖਾ ਦਿਓ। ਅਗਰ ਉਹਨਾਂ ਕੋਲ ਅਵੇਲੇਬਲ ਨਹੀਂ ਹੈ ਤਾਂ ਇੱਕ ਵਾਰੀ ਡੀਲ ਕਰ ਲਓ, ਉਹਨਾਂ ਕੋਲ ਸਾਨੂੰ ਪਹਿਲਾਂ ਸਰਵਿਸ ਰਿਕਾਰਡ ਅਵੇਲੇਬਲ ਕਰਾ ਦਿਓ, ਆਪਾਂ ਉਸ ਤੋਂ ਬਾਅਦ ਪੇਮੈਂਟ ਕਰਾਂਗੇ। ਪੂਰਾ ਸਰਵਿਸ ਰਿਕਾਰਡ ਦੇਖੋ, ਪ੍ਰੀਵੀਅਸ ਹਿਸਟਰੀ ਕੀ ਹੈ, ਕਿਉਂਕਿ ਇਹ ਕਾਰਾਂ ਜਿਹੜੀਆਂ 80-80 ਲੱਖ ਦੀਆਂ, 70-70 ਲੱਖ ਦੀਆਂ ਨਵੀਆਂ ਆਉਂਦੀਆਂ, ਜਿਹੜੇ ਪਹਿਲੇ ਮਾਲਕ ਹੁੰਦੇ ਆ ਉਹ ਬਾਹਰੋਂ ਕਦੀ ਵੀ ਮਕੈਨੀਕਲ ਕੰਮ ਨਹੀਂ ਕਰਾਉਂਦੇ, ਉਹ ਏਜੰਸੀ 'ਚ ਹੀ ਕਰਾਉਂਦੇ ਆ। ਤਾਂ ਏਜੰਸੀ ਦੇ ਵਿੱਚ ਪੂਰਾ ਰਿਕਾਰਡ ਚੜਾਉਂਦਾ ਕਿਹੜੀ ਕਾਰ ਕਿੱਦਾਂ ਕਿੱਦਾਂ ਗਈ ਹੈ, ਕੀ ਕੀ ਕੰਮ ਕਰਾਉਣ ਗਈ ਹੈ। ਸਾਡੇ ਕੋਲ ਤੁਹਾਨੂੰ ਸਾਰੀਆਂ ਹੀ ਕਾਰਾਂ ਦਾ ਸਰਵਿਸ ਰਿਕਾਰਡ ਮਿਲੇਗਾ। ਤਾਂ ਤੁਹਾਨੂੰ ਆ ਕੇ ਚਾਦਰਾਂ ਵਿਛਾ ਕੇ ਗੱਡੀ ਚੈੱਕ ਕਰਨ ਦੀ ਲੋੜ ਨਹੀਂ ਹੈ, ਥੱਲੇ ਵੜ ਵੜ ਕੇ ਦੇਖਣ ਦੀ ਲੋੜ ਨਹੀਂ ਹੈ। ਜੋ ਤੁਹਾਨੂੰ ਅਸੀਂ ਦਵਾਂਗੇ ਸਟੇਟਮੈਂਟ, ਸਾਡੀ ਸਟੇਟਮੈਂਟ ਉਹੀ ਹੀ ਰਹੇਗੀ। ਉਸ ਤੋਂ ਬਾਅਦ ਵੀ ਜਿਸ ਗੱਲ ਤੋਂ ਬੰਦਾ ਡਰਦਾ ਹੈ ਨਾ ਵੀ ਮਕੈਨੀਕਲ ਫਾਲਟ ਨਾ ਆ ਜਾਏ, ਇਦਾਂ ਨਾ ਆ ਜਾਏ, ਉਦਾਂ ਨਾ ਆ ਜਾਏ, ਅਸੀਂ ਕਹਿੰਦੇ ਆ ਕਿ ਤੁਹਾਡਾ 50,000 ਤੋਂ ਉੱਤੇ ਅਗਰ ਕੋਈ ਮਕੈਨੀਕਲ ਖਰਚਾ ਆ ਗਿਆ ਤੇ ਸਾਡੀ ਜ਼ਿੰਮੇਵਾਰੀ ਹੈ। 10,000 ਕਿਲੋਮੀਟਰ ਤੱਕ ਤੁਹਾਨੂੰ ਗੱਡੀ ਦੱਸ ਦੇਗੀ ਹਾਂ ਗੱਡੀ ਕਿਵੇਂ ਦੀ ਹੈ। ਉਸ ਤੋਂ ਬਾਅਦ ਜਿਵੇਂ ਮਰਜ਼ੀ ਤੁਸੀਂ ਚਲਾਈ ਜਾਓ, ਵਰਤੀ ਜਾਓ।
ਤੇ ਅਗਲੀ ਕਾਰ ਆ ਗਈ ਆਪਣੇ ਲਵੇ ਥਾਰ ਬਈ।
ਇਹ ਦੋ ਥਾਰਾਂ ਨੇ ਜੀ ਆਪਣੇ ਕੋਲ।
ਹਾਂਜੀ।
ਇਹ ਵਾਲੀ ਥਾਰ 2023 ਮਾਡਲ ਹੈ, 4x2 ਹੈ। ਨਵੀਂ ਲੈਣ ਚੱਲ ਜਾਓ, ਸ਼ੋਰੂਮ 'ਚ ਨਹੀਂ ਮਿਲੇਗੀ ਜੀ ਤੁਹਾਨੂੰ।
ਠੀਕ ਹੈ ਵੀਰੇ।
ਬਲੈਕ ਦੇ ਕੇ ਲੈ ਸਕਦੇ ਹੋ, ਤੁਹਾਡੀ ਹਿੰਮਤ ਹੈ, ਅਦਰਵਾਈਜ਼ ਉਹ ਮੈਂ ਉਹਨੂੰ ਅਲਾਉ ਨਹੀਂ ਕਰਦਾ ਕਿ ਬਲੈਕ ਦੇ ਗੱਡੀਆਂ ਲੈਣੀ ਚਾਹੀਦੀਆਂ।
ਠੀਕ ਹੈ।
ਤੇ ਇਹ ਕਾਰ ਦੀ ਤੁਹਾਡੀ ਘੱਟੋ ਘੱਟ 7-8 ਮਹੀਨੇ ਦੀ ਵੇਟਿੰਗ ਹੈ ਜੀ। ਜਿਵੇਂ ਸਕਾਰਪੀਓ ਦੀ ਸਾਲ ਤੋਂ ਉੱਤੇ ਦੀ ਵੇਟਿੰਗ ਹੈ, ਉਵੇਂ ਥਾਰ ਦੀ ਵੀ ਜਿਹੜੀ ਹੈ 6-7 ਮਹੀਨੇ ਦੀ ਵੇਟਿੰਗ ਹੈ।
ਠੀਕ ਹੈ।
ਠੀਕ ਹੈ, ਚੰਡੀਗੜ੍ਹ ਦਾ ਨੰਬਰ ਹੈ, ਗੱਡੀ ਚੱਲੀ ਹੈ ਸਿਰਫ 10,000 ਕਿਲੋਮੀਟਰ। ਨਵੀਂ ਲੈਣ ਚੱਲ ਜਾਓਗੇ, ਅੱਜ ਦੀ ਡੇਟ ਜਿਹੜੀ ਹੁਣ ਰੇਟ ਚੱਲਦਾ ਹੈ ਗੱਡੀ ਦਾ, 17 ਲੱਖ ਰੁਪਏ ਦੀ ਕਾਸਟ ਕਰਦੀ ਹੈ।
ਠੀਕ ਹੈ, Petrol automatic.
Petrol automatic, top end model, seat covers ਅਲੱਗ ਤੋਂ ਪਏ ਹੋਏ ਆ, ਬੈਕ ਕੈਮਰਾ ਲੱਗਿਆ ਹੋਇਆ ਤੇ ਮੈਟ ਪਏ ਹੋਏ ਆ। ਇਸ ਕਾਰ ਦੇ ਵਿੱਚ ਪਿੱਛੋਂ ਕੁਝ ਨਹੀਂ ਲੱਗ ਕੇ ਆਉਂਦਾ, ਬਿਲਕੁਲ ਖਾਲੀ ਗੱਡੀ ਆਉਂਦੀ ਹੈ। 50,000 ਰੁਪਏ ਦਾ ਸਮਾਨ ਉੱਤੇ ਲੱਗਿਆ ਹੋਇਆ ਹੈ, ਬਾਕੀ ਕਾਰ ਹੈ, ਆਰਸੀ ਇੰਸ਼ੋਰੈਂਸ ਹੈ, ਚੰਡੀਗੜ੍ਹ ਦਾ ਨੰਬਰ ਹੈ ਕਾਰ।
ਓਕੇ, ਪ੍ਰਾਈਸ ਕਿੰਨਾ?
ਠੀਕ ਹੈ ਜੀ। ਸਿਰਫ 10,000 ਚੱਲੀ ਹੈ। ਨਵੀਂ ਲੈਣ ਚੱਲ ਜਾਓ ਤਾਂ 17 ਲੱਖ ਰੁਪਏ ਦੀ ਹੈ, ਤੁਹਾਡਾ 2 ਲੱਖ ਬਚਾ ਕੇ ਦੇ ਰਹੇ ਹਾਂ ਗੱਡੀ। 15 ਲੱਖ ਰੁਪਏ ਦੀ ਕਾਰ ਦੇ ਦਾਂਗੇ ਤੁਹਾਨੂੰ।
15 ਲੱਖ।
ਪੈਟਰੋਲ ਹੈ, ਆਟੋਮੈਟਿਕ ਹੈ, ਹਾਰਡ ਟੌਪ ਹੈ, ਟੌਪ ਐਂਡ ਮਾਡਲ ਹੈ।
ਠੀਕ ਹੈ ਵੀਰੇ, ਲਓ ਬਈ।
ਇਹਦੇ ਘਰੇ ਬੈਠੇ ਪੈਸੇ ਬਚ ਰਹੇ ਆ, ਨਾਲੇ ਵੇਟਿੰਗ ਦੀ ਲੋੜ ਨਹੀਂ।
ਅਗੇਨ ਅਗਲੀ ਇੱਕ ਹੋਰ ਥਾਰ ਆ ਗਈ ਆਪਣੇ ਲਵੇ। ਇਹ ਵੀਰੇ ਮਾਡਲ?
ਇਹ ਤੁਸੀਂ ਕੋਈ ਬਾਈ ਫਰੰਟ ਤੋਂ ਦਿਖਾਓ, ਤੁਸੀਂ ਬਾਹਰ ਰੂਬੀਕੌਨ ਵੀ ਦਿਖਾਈ ਹੈ ਤੇ ਆ ਵੀ ਦਿਖਾ ਦਿਓ, ਬਿਲਕੁਲ ਸੇਮ ਲੱਗੇਗੀ ਤੁਹਾਨੂੰ।
ਹਾਂ ਹਾਂ ਓਕੇ।
ਕਿਉਂਕਿ ਮੋਡੀਫਿਕੇਸ਼ਨ ਦੇ ਵਿੱਚ ਇਸ ਦੇ ਵਿੱਚ ਰੂਬੀਕੌਨ ਵਾਲਾ ਬੰਪਰ ਲੱਗਿਆ ਹੈ, ਰੂਬੀਕੌਨ ਦੀ ਗ੍ਰਿਲ ਲੱਗੀ ਹੋਈ ਹੈ, ਰੂਬੀਕੌਨ ਦੀਆਂ ਹੈਡਲਾਈਟਸ ਲੱਗੀਆਂ ਹੋਈਆਂ। ਮਤਲਬ ਇਹ ਕਾਸਟਲੀ ਹੈ, ਬਹੁਤ ਮਹਿੰਗਾ ਸਮਾਨ ਹੈ। ਜਿਹੜੇ ਅਲੋਏ ਵੀਲ ਪਏ ਹੋਏ ਆ ਕਾਰ ਨੂੰ, ਇਹ 2.5 ਲੱਖ ਰੁਪਏ ਦੇ ਅਲੋਏ ਟਾਇਰ ਪਏ ਹੋਏ ਆ।
2.5 ਲੱਖ ਰੁਪਏ ਦੇ।
ਕਿਤੇ ਵੀ ਪਤਾ ਕਰ ਲਓ, ਔਰ ਬਿਲਕੁਲ ਬ੍ਰਾਂਡ ਨਿਊ ਹੈ, ਬਿਲਕੁਲ ਨਵੇਂ ਹੈ।
ਠੀਕ ਹੈ।
ਔਰ ਪੰਜ ਦੇ ਪੰਜ ਹੈ।
ਪੰਜ।
ਚਾਰ ਨਹੀਂ ਹੈ, ਪੰਜੇ ਅਲੋਏ ਹੈ। 2.5 ਲੱਖ ਰੁਪਏ ਦੇ ਪੰਜੇ ਅਲੋਏ ਆਏ ਕਾਰ ਦੇ, ਜਿੱਥੋਂ ਮਰਜ਼ੀ ਪਤਾ ਕਰ ਲਓ ਇਹ।
ਤੇ ਬਾਕੀ ਇੱਕ ਵਾਰ ਅੰਦਰੋਂ ਦਿਖਾਈ, ਅੰਦਰੋਂ ਵੀ ਬਹੁਤ ਮੋਡੀਫਿਕੇਸ਼ਨ ਹੋਈ ਹੈ।
ਬਹੁਤ ਬਹੁਤ ਸੋਹਣੀ ਕਾਰ ਹੈ ਜੀ, ਅੰਦਰ ਮੋਡੀਫਿਕੇਸ਼ਨ ਬਹੁਤ ਸ਼ਾਨਦਾਰ ਕੀਤੀ ਹੋਈ ਹੈ ਔਰ ਹਰ ਇੱਕ ਚੀਜ਼ ਜਿਹੜੀ ਲਗਾਈ ਹੈ ਨਾ ਜੀ, ਮਤਲਬ ਬਹੁਤ ਅੱਛੀ ਲਗਾਈ ਹੋਈ ਹੈ, ਹਲਕਾ ਕੰਮ ਕੋਈ ਵੀ ਨਹੀਂ ਹੈ ਗੱਡੀ ਦੇ ਵਿੱਚ।
ਕੁੱਲ ਮਿਲਾ ਕੇ ਗੱਲ ਕਰੀਏ, 5 ਲੱਖ ਰੁਪਏ ਦਾ ਗੱਡੀ ਦੇ ਉੱਪਰ ਲੱਗਿਆ।
5.5 ਲੱਖ ਰੁਪਏ।
5.5 ਲੱਖ।
5.5 ਲੱਖ ਰੁਪਏ। ਮਤਲਬ ਇਹ ਹੈ, ਇਹ ਵਾਲੀ ਕਾਰ ਅਗਰ ਤੁਸੀਂ ਨਵੀਂ ਲੈਂਦੇ ਹੋ ਔਰ ਇਹਨੂੰ ਇਸ ਤਰ੍ਹਾਂ ਦੀ ਮੋਡੀਫਿਕੇਸ਼ਨ ਕਰਦੇ ਹੋ ਤਾਂ ਤੁਹਾਨੂੰ 24.5 ਲੱਖ ਰੁਪਏ ਦੀ ਗੱਡੀ ਕਾਸਟ ਕਰੇਗੀ।
24.5 ਲੱਖ।
ਜੇ ਇਦਾਂ ਦੀ ਗੱਡੀ ਬਣਾਉਣੀ ਹੈ ਤਾਂ 24.5 ਲੱਖ ਰੁਪਏ ਨੂੰ ਤੁਸੀਂ ਕਾਰ ਘਰੇ ਲੈ ਕੇ ਜਾਓਗੇ। ਹੁਣ ਤੁਹਾਡੇ ਪੈਸੇ ਬਚਾ ਕੇ ਦੇਵਾਂਗੇ।
ਇਹਦੀ ਛੱਤ ਦੀ ਵੀ ਆਪਾਂ ਮੋਡੀਫਿਕੇਸ਼ਨ ਪੂਰੀ ਫੁੱਲ ਹੋਈ ਹੈ ਬਾਈ।
ਜੀ।
ਬਾਕੀ ਆਓ ਤੇ ਕਾਰ ਬਾਏ ਕਰ ਸਕਦੇ ਹਾਂਗੇ ਆਪਾਂ। ਇਹ ਵੇਰੀਐਂਟ ਕਿਹੜਾ ਵੀਰੇ?
ਇਹ 2022 ਮਾਡਲ ਹੈ ਜੀ। ਇਹ 4x4 ਹੈ।
4x4।
4x2 ਹੈ, ਇਹ 4x4 ਹੈ, ਦੋਵੇਂ ਪੈਟਰੋਲ ਹੈ, ਕਿਉਂਕਿ ਪੈਟਰੋਲ ਦਾ ਜ਼ਮਾਨਾ ਆਉਣਾ ਸ਼ੁਰੂ ਹੋ ਗਿਆ, ਅੱਗੇ 15-15 ਸਾਲਾਂ ਵਾਲੀਆਂ ਗੱਡੀਆਂ ਚੱਲਦੀਆਂ। ਤੇ ਇਹ 2022 4x4, ਗੱਡੀ ਚੱਲੀ ਹੋਈ 29,000 ਕਿਲੋਮੀਟਰ। ਠੀਕ ਹੈ। ਇਹਦਾ ਹਰਿਆਣਾ ਦਾ ਰਜਿਸਟ੍ਰੇਸ਼ਨ ਹੈ ਕਾਰ ਦਾ। ਇਹ ਨਵੀਂ ਗੱਡੀ 24.5 ਦੀ ਕਾਸਟ ਕਰਦੀ ਹੈ, ਆਪਾਂ ਤੁਹਾਨੂੰ ਗੱਡੀ ਦੇਵਾਂਗੇ 17 ਲੱਖ ਰੁਪਏ ਦੀ। 17.5 ਦੀ ਅਸੀਂ ਆਸਕਿੰਗ ਕਰਦੇ ਹਾਂ ਤੇ 17 ਲੱਖ ਰੁਪਏ ਤੁਹਾਨੂੰ ਕਾਰ ਦੇ ਦਾਂਗੇ। ਤੁਸੀਂ ਹਿਸਾਬ ਲਾ ਲਓ, ਤੁਹਾਡਾ ਨਾ ਨਾ ਕਰਕੇ 7.5 ਲੱਖ ਰੁਪਏ ਨਵੀਂ ਗੱਡੀ ਤੋਂ ਬਚਦਾ ਹੈ। ਔਰ ਇਸ ਗੱਡੀ 'ਚ ਔਰ ਨਵੀਂ ਗੱਡੀ 'ਚ ਕੋਈ ਫਰਕ ਨਹੀਂ ਹੈ। ਜਿਹੜੇ ਤੁਸੀਂ ਅਸੈਸਰੀ ਲਗਵਾਉਣੀ ਹੈ, ਸ਼ਾਇਦ ਤੁਹਾਨੂੰ ਕੋਈ ਬੰਦਾ ਘਟੀਆ ਲਗਾ ਦੇ, ਹਲਕੀ ਲਗਾ ਦੇ, ਕੁਝ ਵੀ ਲਗਾ ਦੇ, ਆਪਣੇ ਕੋਲ ਸਾਰੀ ਚੀਜ਼ ਐਨ A1 branded ਲੱਗੀ ਹੋਈ ਹੈ। ਜਿੱਥੋਂ ਮਰਜ਼ੀ ਪਤਾ ਕਰਾ ਲਿਓ।
ਰੇਟ ਸੀ ਦਾ?
ਆਪਾਂ 17 ਲੱਖ ਰੁਪਏ ਚ ਕਾਰ ਦੇ ਦਾਂਗੇ ਭਾਜੀ। ਮਤਲਬ ਹਰ ਚੀਜ਼ ਐਨ ਟੌਪ ਦੀ ਲੱਗੀ, ਛੱਤ ਛੁੱਤ ਸਾਫ਼ ਕਰਨ ਵਾਸਤੇ ਪ੍ਰੋਪਰ ਹੈ, ਪੂਰੇ ਸਟੈਂਡ ਤੋਂ ਲੱਗੇ, ਇੱਥੇ ਚੜ੍ਹ ਕੇ ਵੀ ਛੱਤ ਸਾਫ਼ ਹੋ ਜਾਂਦੀ ਹੈ ਗੱਡੀ ਦੀ।
ਠੀਕ। ਅੱਛਾ, ਲੋਨ ਹੋ ਜਾਣਾ ਕੋਈ?
ਲੋਨ ਹੋ ਜਾਏਗਾ ਭਾਜੀ, ਇਹਦੇ ਵਿੱਚ ਵੀ ਤੁਹਾਨੂੰ 2 ਲੱਖ ਦੇਣਾ, ਬਾਕੀ ਸਾਰਾ ਤੁਹਾਡਾ ਲੋਨ ਹੋ ਜਾਣਾ ਜੀ।
ਓਕੇ, ਲਓ ਬਾਈ ਨਾ, ਬਾਕੀ ਤੁਹਾਡੇ ਸਿਬਲ ਤੇ ਡਿਪੈਂਡ ਆ, ਸਿਬਲ ਜਿੱਦਾਂ ਦਾ ਵੀ ਹੈਗਾ ਉਸ ਹਿਸਾਬ ਨਾਲ ਤੁਹਾਡਾ ਲੋਨ ਹੋ ਜਾਣਾ। ਅਗਲੀ X1 ਵੀਰੇ?
ਇਹ ਵੀਰ ਜੀ ਤੁਹਾਡੀ ਕਿਰਪਾ ਨਾਲ ਇਹ ਸੇਲ ਹੋ ਚੁੱਕੀ ਹੈ ਜੀ। ਤੁਹਾਡੇ ਕੋਲ ਪ੍ਰੇਮੀ ਆਏ ਸੀ, ਉਹਨਾਂ ਨੇ ਗੱਡੀ ਲੈ ਲਈ ਹੈ, ਬਸ ਚੱਲ ਜਾਏਗੀ।
ਅਗਲੀ ਆ ਗਈ ਬਲੈਕ ਬਿਊਟੀ।
ਇਹ ਇਦਾਂ ਸੀਗਾ, ਉਹਨਾਂ ਦਾ ਥੋੜਾ ਦਿਨ ਦੂਨ ਦਾ ਸਿਸਟਮ ਸੀਗਾ ਕਿ ਵੀ ਪੇਮੈਂਟ ਉਹਨਾਂ ਨੇ ਕਰਤੀ ਹੋਈ ਹੈ, ਗੱਡੀ ਅੰਦਰ ਅਮਾਨਤ ਖੜੀ ਹੈ ਉਹਨਾਂ ਦੀ।
ਠੀਕ ਹੈ।
ਤਾਂ ਹੀ ਇੱਥੇ ਕਰਕੇ ਲਾਈ ਹੈ ਵੀ ਕੋਈ ਹੱਥ ਪੈਰ ਨਾ ਲੱਗੇ ਗੱਡੀ ਛੇੜ।
ਤੁਹਾਡੀ ਵੀ ਅਮਾਨਤ ਇਦਾਂ ਹੀ ਖੜੀ ਹੋ ਗਈ ਜਿਵੇਂ ਹੁਣ ਆਹ ਖੜੀ ਹੈ ਉਰੇ, ਤੁਸੀਂ ਆਪਦੀ ਖੜਾ ਹੋ ਯਾਰ, ਹਨਾ? ਤੇ ਆਹ ਵਾਲੀ ਗੱਡੀ ਆ ਗਈ ਬਲੈਕ ਬਿਊਟੀ।
ਦੇਖੋ, ਆਲਮੋਸਟ ਸਾਰੀ ਗੱਡੀ ਦੀ ਹਿਲਜੁਲ ਚੱਲਦੀ ਪਈ ਹੈ, ਕੋਈ ਨਾ ਕੋਈ ਇਹਦਾ ਕਿਸੇ ਨਾ ਕਿਸੇ ਕਾਰ ਦਾ ਕਸਟਮਰ ਲੱਗਿਆ ਹੋਇਆ। ਬਸ ਜਿਹਦਾ ਟੋਕਨ ਆ ਜਾਂਦਾ, ਗੱਡੀ ਬੁੱਕ ਹੋ ਜਾਂਦੀ ਹੈ, ਫਿਰ ਉਸ ਤੋਂ ਬਾਅਦ ਆਪਾਂ ਗੱਡੀ ਨਹੀਂ ਦਿਖਾਉਂਦੇ ਕਿਸੇ ਨੂੰ ਵੀ ਜੀ। ਸੋ ਇਹ ਹੈਗੀ ਹੈ BMW ਦਾ X5, ਇਹ ਟੌਪ ਐਂਡ ਮਾਡਲ ਹੈ ਜੀ। ਇਹ ਵੀ 1 ਕਰੋੜ ਤੋਂ ਉੱਤੇ ਵਾਲਾ ਮਾਡਲ ਹੈ ਜੀ।
ਠੀਕ ਹੈ।
ਇਹ 7 ਸੀਟਰ ਲਿਮਟਿਡ ਐਡੀਸ਼ਨ ਮਾਡਲ ਹੈ।
ਓਕੇ।
60,000 ਕਿਲੋਮੀਟਰ ਚੱਲੀ ਹੈ, ਸਿੰਗਲ ਹੈਂਡ ਚੱਲੀ ਹੋਈ, ਸਾਡੀਆਂ ਸਾਰੀਆਂ ਹੀ ਕਾਰਾਂ ਫਸਟ ਓਨਰ ਹੈ ਜੀ ਇਹ।
ਓਕੇ ਵੀਰੇ।
ਠੀਕ ਹੈ, ਸਿੰਗਲ ਹੈਂਡ ਚੱਲੀ ਹੋਈ ਹੈ, ਅੰਦਰੋਂ ਬਾਹਰੋਂ ਇੰਟੀਰੀਅਰ ਐਕਸਟੀਰੀਅਰ ਦੀ ਬਿਲਕੁਲ ਨਵੀਂ ਕਾਰ ਹੈ ਜੀ। ਫੀਚਰਸ ਤੁਸੀਂ ਜੋ ਕਹੋ, ਇਹਦੀ ਏਅਰਮੈਟਿਕ ਸਸਪੈਂਸ਼ਨ ਹੈ, ਪੈਨੋਰਾਮਿਕ ਰੂਫ ਹੈ, 7 ਸੀਟਰ ਹੈ, ਖੁੱਲ੍ਹੀ ਡੁੱਲੀ ਕਾਰ ਹੈ ਜੀ ਔਰ ਚੱਲੀ ਸਿਰਫ 60,000 ਕਿਲੋਮੀਟਰ ਹੈ।
ਠੀਕ ਹੈ। ਓਕੇ।
ਹੁਣ ਇਹ ਨਵੀਂ ਗੱਡੀ ਲੈਣ ਜਾਓ ਤਾਂ 1 ਕਰੋੜ ਤੋਂ ਉੱਤੇ ਖਰਚਾ ਹੋਊਗਾ ਤੁਹਾਡਾ ਜੀ।
ਲੈ, 1 ਕਰੋੜ ਵਾਲਾ ਮਾਡਲ ਤੁਹਾਨੂੰ ਅੱਜ ਆਪਾਂ ਦਵਾਂਗੇ
ਸਿਰਫ ਔਰ ਸਿਰਫ 32 ਲੱਖ ਰੁਪਏ 'ਚ ਜੀ।
32 ਲੱਖ ਰੁਪਈਆਂ ਦੇ ਵਿੱਚ ਬਾਈ, ਹਨਾ। ਤੁਹਾਡੀ ਡੈਪਰੀਸੀਏਸ਼ਨ ਦੇਖੋ ਬਾਈ ਕਿੰਨੀ ਪੈ ਗਈ ਬਾਈ, ਹਨਾ।
ਤੀਜਾ ਹਿੱਸਾ ਰਹਿ ਗਿਆ ਸਿਰਫ।
ਹਾਂ, ਤੀਜਾ ਹਿੱਸਾ ਤੇ ਬਾਈ ਹੈ ਨਾ, ਡੈਪਰੀਸੀਏਸ਼ਨ ਦੇਖੋ ਬਾਈ ਕਿੰਨੀ ਪੈ ਗਈ, ਤੀਜੇ ਹਿੱਸੇ ਦੇ ਪੈਸੇ ਦੇਣੇ ਤੁਹਾਨੂੰ। ਤੇ ਕਾਰ ਹੈਗੀ ਹੈ ਜਮੀ ਬ੍ਰਾਂਡ ਨਿਊ ਕੰਡੀਸ਼ਨ ਦੀ ਤੇ ਫੁੱਲ ਸਰਵਿਸ ਰੈਕੋਰਡ ਦੇ ਨਾਲ ਬਾਈ, ਹਨਾ।
ਇਹ ਕਾਰ ਜਿਹੜੀ ਜਿੱਦਾਂ ਦੀ ਕੰਡੀਸ਼ਨ ਹੈ, 36-37 ਲੱਖ ਰੁਪਏ ਤੋਂ ਘੱਟ ਤੋਂ ਕਾਰ ਨਹੀਂ ਮਿਲਦੀ ਜੀ। ਤੁਸੀਂ ਕਿਸੇ ਪਾਰਟੀ ਕੋਲ ਗੱਡੀ ਲੈਣ ਚੱਲ ਜਾਓ, ਤੁਹਾਨੂੰ 7 ਸੀਟਰ ਵਾਲਾ ਮਾਡਲ, ਇਹ ਟੋਟਲ 60 ਗੱਡੀਆਂ ਨੇ ਜੀ, 7 seater all over India.
ਹੂੰ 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 ਠੀਕ ਹੈ। ਓਕੇ, All over India ਦੇ ਵਿੱਚ।
ਹਾਂਜੀ, ਲਿਮਟਿਡ ਕਾਰਾਂ ਨੇ ਜੀ ਇਹ।
ਲੈ ਵੀ ਬਾਈ, ਹਨਾ, ਇਹ ਕਾਰ ਆ ਗਈ।
ਉਹ ਤੁਹਾਨੂੰ 5 ਸੀਟਰ ਹੀ ਮਿਲੇਗੀ, 7 ਸੀਟਰ ਦਾ ਲੱਭੇ ਤੋਂ ਨਹੀਂ ਮਿਲਦੀ, ਬਹੁਤ ਮੁਸ਼ਕਲ ਹੈ ਜੀ ਤੁਹਾਨੂੰ।
ਓਕੇ, ਇਹ ਤੁਹਾਡੀ ਫੈਮਿਲੀ ਵਾਸਤੇ ਗੱਡੀ ਹੈ।
ਤੁਹਾਡੇ ਵਾਸਤੇ ਦੋ ਤੋਹਫੇ ਖੜੇ ਕੀਤੇ ਇਕੱਠੇ 7 ਸੀਟਰ ਇਸੇ ਕਰਕੇ।
ਇਹ ਵੀ 7 ਹੈ, ਇਹ ਦੂਜੀ ਆ ਗਈ।
ਇਹ ਵੀ 7 ਸੀਟਰ ਹੈ। ਇਹ ਸੈਲੀਬ੍ਰਿਟੀ ਕਾਰ ਇੱਕ ਤਰ੍ਹਾਂ ਦਾ ਹੀ ਲਾ ਲਓ ਵੀ ਅੱਜ ਦੇ ਜਿਹੜੇ ਐਕਟਰ ਉਕਟਰ ਸਾਰੇ ਇਹ GLS model ਚਲਾਉਂਦੇ ਆ, GL model ਹੈ ਪਹਿਲਾਂ ਵਾਲਾ।
ਓਕੇ।
ਇਹ ਵੀ 1 ਕਰੋੜ ਦੇ ਆਸ-ਪਾਸ ਦੀ ਗੱਡੀ ਹੈ ਜੀ ਇਹ।
ਹੂੰ ਹੂੰ ਹੂੰ
ਇਹ ਵੀ 7 ਸੀਟਰ ਹੈ, ਮਰਸੀਡੀਜ਼ ਦਾ GL 350, ਬਹੁਤ ਪਾਵਰਫੁਲ ਕਾਰ ਹੈ, ਡਰਾਈਵ 'ਚ ਬਹੁਤ ਕੰਫਰਟੇਬਲ ਹੈ।
okay. ਹੂੰ ਹੂੰ ਅੱਛਾ, ਇੰਜਨ ਕਿੰਨਾ ਹੁੰਦਾ ਵੀਰੇ ਇਹਦਾ?
ਇਹ 3 ਲੀਟਰ ਹੈ ਜੀ, ਇਹ 3000 ਸੀਸੀ ਇੰਜਨ ਹੈ ਜੀ ਇਹਦਾ ਕਾਰ ਦਾ ਜੀ।
3000 ਸੀਸੀ। ਓਕੇ, ਲੈ ਬਈ ਹਨਾ, ਇਹ ਡੀਜ਼ਲ ਚ ਕਾਰ।
ਇਹਦੇ ਵਿੱਚ ਵੀ ਤੁਹਾਨੂੰ ਪੈਨੋਰਾਮਿਕ ਰੂਫ ਮਿਲਦਾ ਜੀ ਉੱਪਰ, ਮਤਲਬ ਪੈਨੋਰਾਮਿਕ ਰੂਫ ਦਾ ਸਵਾਦ ਹੀ ਅਲੱਗ ਹੈ ਭਾਜੀ। ਪਿਛਲੇ ਵਾਲੇ ਬੰਦੇ ਨੂੰ ਵੀ ਉੱਪਰ ਪੂਰਾ ਵਿਊ ਨਜ਼ਰ ਆਉਂਦਾ ਹੈ, ਵਿਊ ਬੜਾ ਪਿਆਰਾ ਲੱਗਦਾ ਹੈ।
ਰਾਤ ਦਾ ਵੀ ਨਜ਼ਾਰਾ ਆਉਂਦਾ ਹੈ। ਹਾਂ,
ਮੈਨੂੰ ਤਾਂ ਪੈਨੋਰਾਮਿਕ ਦਾ ਸਭ ਤੋਂ ਜ਼ਿਆਦਾ ਸਵਾਦ ਆਉਂਦਾ ਜਦੋਂ ਆਪਾਂ ਦਰਬਾਰ ਸਾਹਿਬ ਜਾਂਦੇ ਹਾਂ ਨਾ, ਜਦੋਂ ਆਪਾਂ ਗੋਲਡਨ ਗੇਟ ਤੋਂ ਐਂਟਰ ਕਰਦੇ ਹਾਂ ਨਾ, ਇਹ 'ਚ ਪੂਰਾ ਨਜ਼ਰ ਆਉਂਦਾ, ਥੱਲੋਂ ਵੀਡੀਓ ਬਣਦੀ ਹੈ, ਪੂਰੀ ਨਜ਼ਾਰਾ ਆ ਜਾਂਦਾ ਹੈ ਜੀ।
ਸਹੀ ਗੱਲ ਹੈ। ਲੈ ਤੇ
ਇਹ ਕਾਰ ਦੇਖੋ ਜੀ, ਸਿਰਫ 85,000 ਕਿਲੋਮੀਟਰ ਚੱਲੀ ਹੈ ਭਾਜੀ, ਸਿੰਗਲ ਹੈਂਡ ਚੱਲੀ ਹੈ, ਮਰਸੀਡੀਜ਼ ਦਾ GL 350।
ਓਕੇ। ਹੂੰ ਹੂੰ ਓਕੇ।
ਇਹ ਬਹੁਤ ਛੇਤੀ ਵਿਕਣ ਵਾਲੀ ਗੱਡੀ ਹੈ ਭਾਜੀ, ਇਹ ਬਹੁਤ ਜਲਦੀ ਗੱਡੀ ਵਿਕਦੀ ਹੈ ਕਿਉਂਕਿ ਇਹਦੇ 'ਚ ਫੀਚਰਸ ਬਹੁਤ ਜ਼ਿਆਦਾ ਹੈ, ਪ੍ਰਾਈਸ ਇਹਦਾ ਬਹੁਤ ਘੱਟ ਹੈ ਕਾਰ ਦਾ, ਠੀਕ ਹੈ।
ਹੂੰ ਹੂੰ ਕਿੰਨਾ ਪ੍ਰਾਈਸ ਹੈ?
ਮਰਸੀਡੀਜ਼ ਹੈ, ਮਾਰ ਨਹੀਂ ਖਾਂਦੀ, ਮਕੈਨੀਕਲ ਕੰਮ ਨਹੀਂ ਮੰਗਦੀ, ਰਫ ਟਫ ਚਲਾਓ, ਜਿੱਦਾਂ ਮਰਜ਼ੀ ਚਲਾਓ, ਗਰਾਊਂਡ ਕਲੀਅਰੈਂਸ ਬਹੁਤ ਜ਼ਿਆਦਾ ਹੈ।
ਹੂੰ ਹੂੰ
ਇਲੈਕਸ਼ਨਸ ਆ ਰਹੀਆਂ, ਇਲੈਕਸ਼ਨਸ ਦੇ ਵਿੱਚ ਬਹੁਤ ਜ਼ਿਆਦਾ ਚੱਲਦੀ ਹੈ ਗੱਡੀ ਜੀ ਇਹ, ਕਿਉਂਕਿ ਤਾਂ ਖੁੱਲ੍ਹੀ ਡੁੱਲੀ ਕਾਰ ਹੈ, ਇੱਕ ਉੱਪਰ ਰੂਫ ਵੱਡਾ ਜਾਂ ਖੁੱਲ੍ਹਾ ਜਾਂ ਖੁੱਲ੍ਹ ਜਾਂਦਾ ਹੈ ਗੱਡੀ ਦਾ, ਤੇ ਤੁਹਾਡੀ ਪ੍ਰਮੋਸ਼ਨ ਵਾਸਤੇ ਵਧੀਆ ਚੀਜ਼ ਹੈ।
ਠੀਕ ਹੈ ਵੀਰੇ। ਹੂੰ ਲੈ ਵੀ ਜੇ ਹਿਸਾਬ ਨਾਲ ਬਾਈ ਜੀ ਨੇ ਉਦੋਂ ਕਿਹਾ ਸੀ ਵੀ ਤੁਹਾਡੇ ਨਾਲ ਵੀ ਮੰਤਰੀ ਬਹੁਤ ਜੁੜੇ ਹੋਏ ਨੇ ਬਈ, ਹਨਾ, ਮੰਤਰੀ ਸਾਹਿਬ ਨੂੰ ਕਹਿਣਾ ਅਗਰ ਕੋਈ ਦੇਖ ਰਿਹਾ।
ਔਰ ਇਹ ਤੁਹਾਨੂੰ ਪੱਕੀ ਗੱਲ ਦੱਸ ਦਵਾਂ ਜੀ, ਇਹ ਗੱਡੀ ਜਿਨ੍ਹਾਂ ਨਾਲ ਗੱਲ ਚੱਲਦੀ ਹੈ, ਇਹ ਮੌਜੂਦਾ ਸਰਕਾਰ ਦੇ ਕੋਲ ਗੱਡੀ ਚੱਲ ਜਾਏਗੀ ਜੀ ਇਹ।
ਹਾਂ ਹਾਂਜੀ, ਠੀਕ ਹੈ।
ਕੋਈ ਆਇਆ ਹੈ ਸ਼ਾਇਦ ਉਹਨਾਂ ਨੂੰ ਪਸੰਦ ਹੈ ਗੱਡੀ, ਸ਼ਾਇਦ ਇੱਕ ਦੋ ਦਿਨ ਚ ਗੱਡੀ ਲੈ ਵੀ ਜਾਣਾ।
ਲੈ ਵੀ ਬਈ ਹਨਾ, ਤੇ ਉੱਥੋਂ ਦੀ ਖੜ ਕੇ ਵੀ ਵੋਟਾਂ ਦੀ ਅਪੀਲ ਕਰਨੀ ਹੋਵੇ ਤੇ।
ਜੀ ਜੀ ਜੀ। ਸੋ ਇਹ 2015 ਮਾਡਲ ਹੈ ਜੀ ਕਾਰ ਦਾ, ਤੇ 7ਵੇਂ 8ਵੇਂ ਮਹੀਨੇ ਦੀ ਕਾਰ ਹੈ, ਸਿੰਗਲ ਹੈਂਡ ਚੱਲੀ ਹੋਈ ਹੈ, ਔਰ ਇਹ ਕਾਰ ਆਪਾਂ ਦੇਵਾਂਗੇ ਸਿਰਫ ਔਰ ਸਿਰਫ 26 ਲੱਖ ਰੁਪਏ ਦੀ।
ਹਾਂਜੀ। ਹੂੰ ਹੂੰ
ਹੁਣ ਦੇਖੋ 15 ਹੀ ਮਾਡਲ ਉਹ ਖੜੀ ਹੈ, 15 ਇਹ ਖੜੀ ਹੈ, ਠੀਕ ਹੈ, ਮਰਸੀਡੀਜ਼ ਬ੍ਰਾਂਡ ਹੈ, ਇਹ ਤੁਹਾਨੂੰ ਸਿਰਫ 26 ਲੱਖ ਰੁਪਏ 'ਚ ਦੇ ਰਹੇ ਹਾਂ।
26 ਲੱਖ ਰੁਪਏ ਇਹਦੇ ਵੀ ਬਈ ਤੀਜਾ ਹਿੱਸਾ ਹੀ ਪੈ ਜਾਣਾ ਸਿਰਫ 26 ਲੱਖ ਰੁਪਏ ਦੇ ਵਿੱਚ।
2014 ਮਾਡਲ ਗੱਡੀਆਂ ਮਾਰਕੀਟ ਦੇ ਵਿੱਚ ਇਦਾਂ ਦੀਆਂ ਕੰਡੀਸ਼ਨ ਦੀਆਂ 28-28 ਲੱਖ ਰੁਪਏ ਦੀਆਂ, ਤੁਹਾਨੂੰ 15 ਮਾਡਲ ਗੱਡੀ ਮੈਂ 26 ਲੱਖ 'ਚ ਦੇ ਰਿਹਾ।
ਹਾਂ। ਹੂੰ ਹੂੰ
ਹੁਣ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਵੀ ਦੂਜਿਆਂ ਦੀ ਗੱਡੀ ਆਪਾਂ ਮਹਿੰਗੀ ਦੱਸ ਦਈਏ, ਆਪਣੀ ਸਸਤੀ ਕਰਕੇ ਦਿਖਾ ਦਈਏ।
ਠੀਕ ਹੈ। ਹੂੰ
ਪ੍ਰੈਕਟੀਕਲ ਹੈ ਜੀ, ਤੁਸੀਂ ਆਨਲਾਈਨ ਚੈੱਕ ਕਰੋ ਕਿ ਕਿਹੜੀ ਗੱਡੀ ਦਾ ਕੀ ਕੀ ਰੇਟ ਪਿਆ ਹੋਇਆ ਹੈ।
ਹੂੰ
ਅਸੀਂ ਜਦੋਂ ਕਾਰ ਪਰਚੇਜ਼ ਕਰਦੇ ਹਾਂ, ਅਸੀਂ ਬਹੁਤ ਸੋਚ ਸਮਝ ਕੇ ਬੜਾ ਅੱਛਾ ਪ੍ਰਾਈਸ ਬਣਾ ਕੇ ਕਾਰ ਲਈਦੀ ਹੈ।
ਹੂੰ ਠੀਕ ਹੈ,
ਅਗਰ ਉਹ ਅਸੀਂ ਘੱਟ ਪ੍ਰਾਈਸ 'ਚ ਗੱਡੀ ਕਿਸੇ ਕਸਟਮਰ ਤੋਂ ਬਾਏ ਕਰਦੇ ਹਾਂ ਨਾ, ਅਸੀਂ ਵੇਚਦੇ ਵੀ ਫਿਰ ਉਸ ਹਿਸਾਬ ਨਾਲ ਘੱਟ ਪ੍ਰਾਈਸ 'ਚ ਹੀ ਆ, ਤਾਂ ਕਿ ਖਰੀਦਦਾਰ ਨੂੰ ਫਾਇਦਾ ਹੋਵੇ, ਬੈਨੀਫਿਟ ਹੋਵੇ।
ਠੀਕ ਹੈ। ਓਕੇ,
ਔਰ ਹਰ ਇੱਕ ਤਰ੍ਹਾਂ ਦੀ ਸੈਟੀਸਫੈਕਸ਼ਨ, ਸਰਵਿਸ ਰਿਕਾਰਡ ਸਾਰੇ ਅਸੀਂ ਖੁਦ ਚੈੱਕ ਕਰਾਉਂਦੇ ਹਾਂ ਗੱਡੀ ਦੇ A to Z।
ਠੀਕ ਹੈ।
ਮਤਲਬ ਤੁਹਾਨੂੰ ਉਸ ਤੋਂ ਬਾਅਦ ਚੈੱਕ ਕਰਾਉਣ ਦੀ ਜ਼ਰੂਰਤ ਨਹੀਂ ਹੈ ਗੱਡੀ ਦੀ, ਬਿਲਕੁਲ ਚੈੱਕ ਕਰਾਉਣ ਦੀ ਲੋੜ
ਹੂੰ ਹੂੰ ਲਓ ਬਈ ਹਨਾ, ਬਾਕੀ ਫੇਥ ਬਹੁਤ ਵਧੀਆ ਬਾਈ ਹੋਰਾਂ ਦਾ। ਤੇ 1 ਕਰੋੜ ਵਾਲਾ ਮਾਡਲ ਸਿਰਫ 26 ਲੱਖ ਰੁਪਏ ਦੇ ਅਗਰ ਬਾਏ ਕਰਨਾ ਤਾਂ ਬਾਏ ਕਰ ਲਿਓ। ਅਗਲੀ ਆ ਗਈ ਆਪਣੀ ਆ ਇਸ਼ੂ ਦਾ ਪਿੱਕਾ।
ਨਹੀਂ। ਇਹ ਪਿੱਕਾ ਹੈ ਜੀ। ਹਾਂਜੀ, ਇਹ ਇਸੂਜ਼ੂ ਆਪਣਾ D-Max V Cross top end model ਹੈ ਜੀ ਇਹ।
ਹਾਂਜੀ।
ਇਹ 2020 ਮਾਡਲ ਹੈ, ਲੇਟੈਸਟ ਗ੍ਰਿਲ ਵਾਲਾ ਮਾਡਲ ਹੈ ਜੀ ਇਹ।
ਹਾਂਜੀ।
ਔਰ ਚੱਲੀ ਹੋਈ ਹੈ ਕਾਰ ਸਿਰਫ 66,000 ਹੈ, ਬਿਲਕੁਲ ਨਵੀਂ ਕਾਰ ਹੈ ਜੀ, ਸਾਰੀ ਕਾਰ ਓਰੀਜਨਲ ਹੈ।
ਹੂੰ ਹੂੰ ਠੀਕ ਹੈ।
ਤੇ ਨਵੀਂ ਜਿੱਥੇ ਤੱਕ ਮੇਰਾ ਖਿਆਲ ਹੈ 27-28 ਲੱਖ ਰੁਪਏ ਦੀ ਨਵੀਂ ਕਾਰ ਹੈ ਜੀ।
ਹੂੰ ਹੂੰ ਅੱਜ
ਤਾਂ ਮੈਂ 30 ਪਲੱਸ ਹੋਏਗੀ। ਮੈਂ ਇਹਦੇ ਉੱਤੇ ਜ਼ਿਆਦਾ ਉਹ ਨਹੀਂ ਕੀਤਾ ਕਿਉਂਕਿ ਤੁਹਾਨੂੰ ਪਤਾ ਇਹ ਫਾਰਮ ਹਾਊਸ ਟਾਈਪ ਕਾਰ ਹੈ ਤੇ ਆਫ ਰੋਡਿੰਗ ਯੂਜ਼ ਕਰੋ, ਫਾਰਮ ਹਾਊਸ ਤੇ ਯੂਜ਼ ਕਰੋ, ਪਰਸਨਲ ਜਿਹੜਾ ਛੋਟੇ ਮੋਟੇ ਬਿਜ਼ਨਸ ਉਹਦੇ ਵਾਸਤੇ ਯੂਜ਼ ਕਰ ਸਕਦਾ, ਜਿਹਨਾਂ ਦਾ ਪੋਲਟਰੀ ਦਾ ਕੰਮ ਹੈ ਉਹ ਵੀ ਯੂਜ਼ ਕਰ ਸਕਦਾ, ਉਹਨਾਂ ਵਾਸਤੇ ਬੈਸਟ ਆਪਸ਼ਨ ਹੈ ਕਿਉਂਕਿ ਇਹਦੇ 'ਚ ਲੋਡਿੰਗ ਬਹੁਤ ਹੋ ਜਾਂਦੀ ਹੈ, ਗੱਡੀ ਪਾਵਰਫੁਲ ਹੈ ਕਾਰ ਨਾ।
ਹਾਂਜੀ ਹਾਂਜੀ। ਹੂੰ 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 ਓਕੇ। ਹਾਂਜੀ ਹਾਂਜੀ
ਸੋ ਇਹ ਹੈਗੀ ਆ 2020 ਮਾਡਲ ਜੀ।
ਹਾਂਜੀ।
ਤੇ ਇਹਦਾ ਮਾਰਕੀਟ ਦੇ ਜਿਹੜਾ ਪ੍ਰਾਈਸ ਆਪਾਂ ਨੋਟਿਸ ਕੀਤਾ ਉਹ ਕਰੀਬ ਕਰੀਬ 18-19 ਲੱਖ ਰੁਪਏ ਹੈਗਾ ਹੈ ਜੀ।
ਹੂੰ ਹੂੰ
ਏਜੰਸੀਆਂ 'ਚ ਵੀ ਗੱਡੀਆਂ ਖੜੀਆਂ ਵੇਚਣ ਵਾਸਤੇ, ਉਹ 19-20 19-20 ਲੱਖ ਮੰਗਦੇ ਆ। ਆਪਾਂ ਗੱਡੀ ਦੇ ਦਾਂਗੇ ਤੁਹਾਨੂੰ ਸਿਰਫ ਔਰ ਸਿਰਫ 17 ਲੱਖ ਰੁਪਏ 'ਚ।
17 ਲੱਖ ਰੁਪਏ।
ਕੋਈ ਕਮੀ ਨਹੀਂ ਕਾਰ ਦੇ ਵਿੱਚ, ਨਵੀਂ ਜਿੱਦਾਂ ਨਵੀਂ ਆਉਂਦੀ ਹੈ ਉਵੇਂ ਹੈ, ਇਹਦੇ 'ਚ ਕਿਸੇ ਤਰ੍ਹਾਂ ਦਾ ਕੋਈ ਵੀ ਅਲਟਰੇਸ਼ਨ ਨਹੀਂ, ਕੋਈ ਚੇਂਜਸ ਨਹੀਂ ਹੈਗੀ।
ਹੂੰ ਓਕੇ। ਲਓ ਵੀ ਤਿੰਨ ਚਾਰ ਕਾਰਾਂ ਹੋਰ ਵੀ ਤੁਹਾਨੂੰ ਉਹ ਦਿਖਾਉਣਾ।
ਕੁਛ ਗੱਡੀਆਂ 'ਚ ਹੋਰ ਹੈਗੀਆਂ, ਉਹ ਬਹੁਤ ਬਜਟ ਵਾਲੀਆਂ ਗੱਡੀਆਂ, ਭਾਅ ਸਿਰ ਗੱਡੀਆਂ ਆਪਾਂ ਬਾਹਰ ਖੜੀਆਂ ਕੀਤੀਆਂ, ਆਪਾਂ ਦਿਖਾ ਦਿੰਦੇ ਹਾਂ।
ਆ ਜਾਓ ਵੀਰੇ। ਅਗਲੀ ਗੱਡੀ ਆ ਗਈ ਆਪਣੇ ਲਈ ਮਰਸੀਡੀ ਦੀ ਬਾਈ। ਇਹ ਕਿਹੜੀ ਕਾਰ ਆ ਵੀਰੇ?
ਇਹ ਮਰਸੀਡੀਜ਼ ਦਾ C220 model ਹੈ ਜੀ ਇਹ।
ਹਾਂਜੀ।
ਇਹ 2014 ਮਾਡਲ ਹੈ ਜੀ ਕਾਰ।
14।
ਹਾਂਜੀ, ਇਹ 77,000 ਕਿਲੋਮੀਟਰ ਚੱਲੀ ਹੈ, ਚੰਡੀਗੜ੍ਹ ਦਾ ਨੰਬਰ ਹੈ ਜੀ ਕਾਰ ਦਾ।
ਓਕੇ।
ਤੇ ਡੀਜ਼ਲ ਹੈ, ਆਟੋਮੈਟਿਕ ਹੈ ਔਰ ਇਹ ਵੀ ਜਿਹੜਾ ਹੈਗਾ ਪੈਨਾਰੋਮਿਕ ਰੂਫ ਵਾਲਾ ਮਾਡਲ ਹੈ ਜੀ, ਇਹ ਗਲਾਸ ਟੌਪ ਵਾਲਾ ਮਾਡਲ ਹੈ ਜੀ ਕਾਰ।
ਹੂੰ ਹੂੰ ਓਕੇ। ਹੂੰ ਹੂੰ ਹੂੰ
ਅੰਦਰੋਂ ਇੰਟੀਰੀਅਰ ਐਕਸਟੀਰੀਅਰ ਬਿਲਕੁਲ ਨਵੀਂ ਹੈ ਜੀ ਕਾਰ ਇਹ।
ਠੀਕ ਹੈ ਵੀਰੇ।
ਚੰਡੀਗੜ੍ਹ ਦਾ ਨੰਬਰ ਹੈ ਕਾਰ ਦਾ। ਇਹ ਕਾਰ ਅਸੀਂ 10 ਲੱਖ ਰੁਪਏ ਦੀ ਖਰੀਦੀ ਹੈ ਜੀ ਇਹ।
10 ਲੱਖ ਰੁਪਏ ਦੀ।
10 ਲੱਖ ਦੀ ਖਰੀਦੀ ਹੈ, ਦੋਨੋਂ ਬੰਪਰ ਰੀਪੇਂਟ ਕਰਾਏ ਆ, ਫੁੱਲ ਸਰਵਿਸ ਕਰਾਈ ਹੈ ਕਾਰ ਦੀ ਕੰਪਲੀਟ। ਸਾਡਾ 60,000 ਰੁਪਏ ਗੱਡੀ ਦੇ ਉੱਤੇ ਲੱਗ ਗਿਆ।
ਓਕੇ।
ਸਸਪੈਂਸ਼ਨ ਛੋਟਾ ਮੋਟਾ ਕੰਮ ਸੀ, ਮਕੈਨੀਕਲ ਕੰਮ, ਸਰਵਿਸ ਸਰਵਿਸ ਕਰਾ ਕੇ ਤੁਹਾਡੇ ਵਾਸਤੇ ਗੱਡੀ ਬਿਲਕੁਲ ਟਿਚ ਤਿਆਰ ਕਰਤੀ ਹੈ।
ਹੂੰ ਹੂੰ ਹੂੰ
ਸਾਨੂੰ 10 ਲੱਖ 60 ਹਜ਼ਾਰ ਇਸ ਟਾਈਮ ਗੱਡੀ ਕੋਸਟ ਕਰ ਰਹੀ ਹੈ।
ਠੀਕ ਹੈ।
ਮਾਰਕੀਟ ਪ੍ਰਾਈਸ ਗੱਡੀ ਦਾ 12 ਪਲੱਸ ਹੈ, ਆਪਾਂ ਸਿਰਫ 11 ਲੱਖ ਰੁਪਏ ਦੀ ਕਾਰ ਦੇ ਦੇਣੀ ਹੈ।
ਓਕੇ। 11 ਲੱਖ ਰੁਪਏ ਦੇ।
ਸਾਨੂੰ 40,000 ਰੁਪਏ ਚਾਹੀਦਾ ਕਾਰ ਚੋਂ, ਤੁਸੀਂ ਕਾਰ ਲੈ ਕੇ ਜਾ ਸਕਦੇ ਹੋ।
ਲੈ ਬਾਈ, ਸਿਰਫ 40,000 ਰੁਪਏ ਦੇ ਮਾਰਜਨ ਤੇ ਕਾਰ ਲੈ ਜਾਓ ਤੇ ਓਕੇ ਦੀ ਰਿਪੋਰਟ ਗੱਡੀ ਹੋਣ ਵਾਲੇ ਬਾਈ।
ਔਰ ਇਹਦੇ 'ਚ ਕਰੀਬ ਕਰੀਬ ਤੁਹਾਡਾ ਸਾਰਾ ਸਾਰਾ ਲੋਨ ਹੀ ਹੋ ਜਾਣਾ, 10 ਲੱਖ ਤਾਂ ਇਸ ਤੇ ਲੋਨ ਹੀ ਹੋ ਜਾਣਾ।
ਠੀਕ ਹੈ। ਠੀਕ ਹੈ ਵੀਰੇ।
ਆਪਾਂ 11 ਦੀ ਕਾਰ ਦੇ ਰਹੇ ਹਾਂ, ਲੱਖ ਰੁਪਇਆ ਦੇ ਕੇ ਕਾਰ ਲੈ ਜਾਓ ਤੁਸੀਂ, ਹੋਰ ਕੀ ਹੈ।
50,000 ਦੇ ਕੇ ਕਾਰ ਲੈ ਜਾਓ। ਬਸ। ਆਹ ਵੀਰੇ।
ਇਹ Audi Q3 ਹੈ ਜੀ, ਨਿਊ ਸ਼ੇਪ ਚ ਹੈ ਕਾਰ, 2015 ਮਾਡਲ ਹੈ, ਇਹ ਪੰਜਾਬ ਦਾ ਨੰਬਰ ਹੈ ਜੀ ਕਾਰ ਦਾ।
ਨੰਬਰ PB ਦਾ? ਠੀਕ ਹੈ।
ਤੇ ਇਹ ਕਾਰ ਚੱਲੀ ਹੋਈ ਹੈ 90,000 ਕਿਲੋਮੀਟਰ ਤੇ ਫਸਟ ਓਨਰ ਕਾਰ ਹੈ ਜੀ ਇਹ।
ਹੂੰ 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 ਓਕੇ।
ਡੀਜ਼ਲ ਹੈ, ਆਟੋਮੈਟਿਕ ਹੈ ਔਰ ਪੈਨਾਰੋਮਿਕ ਰੂਫ ਵਾਲਾ ਮਾਡਲ ਹੈ। ਇਹ ਵੀ ਤੁਹਾਨੂੰ ਬਹੁਤ ਵਧੀਆ ਪ੍ਰਾਈਸ ਗੱਡੀ ਦੇ ਦਾਂਗੇ, 2015 ਨਿਊ ਸ਼ੇਪ 'ਚ ਗੱਡੀ, ਇਹ ਆਪਾਂ ਦੇ ਦਾਂਗੇ ਤੁਹਾਨੂੰ ਸਿਰਫ 12.5 ਲੱਖ ਰੁਪਏ ਦੀ ਕਾਰ ਜੀ।
ਠੀਕ ਹੈ ਵੀਰੇ। ਕਿੰਨਾ? 12.5 ਲੱਖ ਰੁਪਏ ਦੀ।
ਮੰਨ ਲਓ ਇਹ ਕਾਰਾਂ ਜਿਹੜੀਆਂ ਤੁਹਾਨੂੰ ਲੱਖ ਲੱਖ ਰੁਪਏ ਮਾਰਕੀਟ ਨਾਲੋਂ ਸਸਤੀਆਂ ਦੇ ਰਹੇ ਹਾਂ ਜੀ।
ਹੂੰ ਤੇ ਭਾਈ ਤੁਸੀਂ, ਮੈਂ ਪਹਿਲਾਂ ਦੱਸਿਆ, ਅਗਰ ਕੋਈ ਕੰਮ ਕਰਨਾ ਚਾਹੁੰਦਾ ਲੱਖ ਰੁਪਏ ਕਮਾ ਵੀ ਸਕਦੇ ਹੋ ਬਾਈ ਗੱਡੀ ਚੋਂ ਬਾਈ, ਹਨਾ?
ਜੀ ਕਮਾ ਸਕਦੇ, ਬਿਲਕੁਲ ਕਮਾ ਸਕਦੇ ਹੋ ਜੀ।
ਵੀ ਐ ਉਹਦੇ ਵਿੱਚ ਥੋੜਾ ਤੁਹਾਨੂੰ ਮਹੀਨਾ ਡੇਢ ਮਹੀਨਾ ਖੜਾਉਣ ਹਾਂ, ਬਚਾ ਲਓ।
ਬਚਾ ਲਓ, ਕਮਾ ਨਹੀਂ ਸਕਦੇ ਬਚਾ ਹੀ ਲਓ ਭਾਜੀ।
ਕੁਝ ਵੀ ਹੋਵੇ।
ਚਲੋ ਇਹ ਆ ਗਈ ਆਪਣੇ ਕੋਲ ਮਿਤਸੂਬਿਸ਼ੀ ਦੀ ਪਜੇਰੋ ਹੈਗੀ ਹੈ ਇਹ, 4x4 manual transmission.
ਬਾਕੀ
ਇਹ ਮਤਲਬ ਝੋਟਾ ਹੈ ਜੀ, ਤੱਕੜਾ ਹੈ, ਜਿੱਦਾਂ ਮਰਜ਼ੀ ਚਲਾਓ ਗੱਡੀ ਨੂੰ
ਇਹ ਤਾਂ ਉਹੀ ਆਪਾਂ ਸੜਕਾਂ ਤੇ ਲਈ ਫਿਰਦੇ ਇਹਨੂੰ।
ਜੀ। ਇਹਦਾ ਅੰਮ੍ਰਿਤਸਰ ਦਾ ਨੰਬਰ ਹੈ ਜੀ, ਨੰਬਰ ਬੜਾ ਪਿਆਰਾ, ਮੇਰੇ ਫੋਨ ਨੰਬਰ ਨਾਲ ਮੈਚ ਕਰਦਾ ਨੰਬਰ ਹੈ 5500।
ਠੀਕ ਹੈ ਵੀਰੇ।
ਔਰ ਪਿਛਲੇ 5 ਸਾਲ ਤੋਂ ਅਸੀਂ ਪਰਸਨਲੀ ਇਹ ਯੂਜ਼ ਵੀ ਕੀਤੀ ਹੈ ਕਾਰ ਜੀ।
ਓਕੇ ਵੀਰੇ। ਇਹ ਕਿੰਨੇ ਪ੍ਰਾਈਸ ਦੀ ਕਾਰ ਹੈ?
ਇਹ ਕਾਰ ਜਿਹੜੀ ਆਪਾਂ ਤੁਹਾਨੂੰ ਦੇ ਦਾਂਗੇ ਸਿਰਫ ਔਰ ਸਿਰਫ 7.5 ਲੱਖ ਰੁਪਏ ਦੀ, ਆਪਾਂ 7,25,000 ਦੀ ਕਾਰ ਦੇ ਦਾਂਗੇ ਜੀ।
7.25 ਲੱਖ ਰੁਪਈਆ ਦਾ।
ਹਾਂ ਹਾਂਜੀ ਹਾਂਜੀ, 7,25,000
ਲੈ ਬਾਈ, ਲੈ ਜਾਓ ਕਾਰ, ਹਨਾ?
ਤੇ ਰੇਗਿਸਤਾਨ ਵਾਸਤੇ ਕਾਰ ਬਣੀ ਸੀ।
4x4 ਹੈ, ਮੈਨੂਅਲ ਹੈ, 7 ਸੀਟਰ ਗੱਡੀ ਹੈ ਜੀ।
ਓਕੇ।
ਜੀ ਜੀ।
ਆ ਗਈ ਇਸ ਤੋਂ ਬਾਅਦ ਇਸ਼ੂ ਦਾ ਪਿੱਕਾ ਵੀਰੇ
ਇਸ ਦਾ ਇੱਕ ਆਪਣੇ ਕੋਲੇ ਹੋਰ ਖੜਾ ਹੈ, ਤੁਹਾਨੂੰ ਇੱਕ ਅੰਦਰ ਬਲੂ ਦਿਖਾਈ ਹੈ 2020 ਮਾਡਲ, ਇਹ ਖੜੀ ਹੈ ਜੀ ਆਪਣੇ ਕੋਲ 2016 ਮਾਡਲ। ਇਹ ਵੀ ਤੁਹਾਨੂੰ ਬਹੁਤ ਅੱਛੇ ਪ੍ਰਾਈਸ ਦੇ ਦੇਣੀ ਹੈ, ਬਸ ਆਓ ਤੇ ਆ ਕੇ ਲੈ ਜਾਓ, ਬਸ ਤੁਹਾਨੂੰ ਭਾਸਰੀ ਗੱਡੀ ਦੇ ਦਾਂਗੇ।
ਕਿੰਨਾ ਰੇਟ ਹੈ?
ਇਹ 16 ਮਾਡਲ ਹੈ, ਚੰਡੀਗੜ੍ਹ ਦਾ ਨੰਬਰ ਹੈ, 4x4 ਹੈ ਜੀ ਇਹ, ਮੈਨੂਅਲ ਟਰਾਂਸਮਿਸ਼ਨ, ਤੁਹਾਨੂੰ 10.5 ਲੱਖ ਰੁਪਏ ਦੀ ਕਾਰ ਦੇ ਦਿੱਤੀ ਜੀ।
10.50 ਚ।
ਮਾਰਕੀਟ ਦੇ ਵਿੱਚ 11.5, 12, ਪਤਾ ਨਹੀਂ ਕੀ ਕੀ ਰੇਟ ਮੰਗੀ ਜਾਂਦੇ ਆ, ਆਪਾਂ ਤੁਹਾਨੂੰ 10.5 ਲੱਖ ਰੁਪਏ ਦੀ ਕਾਰ ਦੇ ਦੇਣੀ ਹੈ।
ਲੈ ਬਾਈ ਮਿੱਤਰੋ, ਬਾਈ ਹੁਣ ਐਂਡ ਕਰਾਂਗੇ ਆਪਾਂ ਵੀਡੀਓ ਦਾ ਹਨਾ, ਤੇ ਬਾਈ ਨਾਲ ਗੱਲਬਾਤ ਕਰਦੇ ਆ। ਇੱਕ ਵਾਰ ਐਡਰੈਸ ਤੁਹਾਨੂੰ ਚੰਗੀ ਤਰ੍ਹਾਂ ਸਮਝਾ ਦਈਏ ਆਪਾਂ। ਬਾਈ ਮੋਹਾਲੀ ਦੇਖੋ ਹੈਗਾ ਤਾਂ ਬਹੁਤ ਵੱਡਾ ਸੈਕਟਰ 82 10 ਵੀ ਤਾਂ 82 ਸੈਕਟਰ ਵੀ ਬਹੁਤ ਵੱਡਾ।
ਜੀ ਜੀ।
ਅੱਛਾ, ਇੱਥੇ ਆਪਾਂ ਆਉਣਾ ਕਿੱਦਾਂ ਆਪਾਂ ਕੋਈ ਨੀਅਰ ਬਾਈ?
ਭਾਈ ਸੈਕਟਰ 82 ਦੇ ਵਿੱਚ ਜਿਹੜਾ ਸਾਡਾ ਮੋਹਾਲੀ ਏਅਰਪੋਰਟ ਹੈ, ਬਿਲਕੁਲ ਨਜ਼ਦੀਕ ਪੈਂਦਾ ਹੈ।
ਹਾਂਜੀ।
ਤੁਸੀਂ ਮੋਹਾਲੀ ਏਅਰ ਆਉਂਦੇ ਹੋ, ਉੱਥੇ ਨਾਲ ਹੀ ਤੁਹਾਨੂੰ ਸੈਕਟਰ 82 ਦੇ ਵਿੱਚ ਆਪਣਾ ਫਰੈਂਡਸ ਕਾਰ ਲਾਈਨ ਆਫਿਸ ਹੈ, ਪਲਾਟ ਨੰਬਰ 907, ਸੈਕਟਰ 82 ਮੋਹਾਲੀ। ਇੱਕ ਆਪਣਾ ਲੈਂਡਮਾਰਕ ਮਨੌਲੀ ਵਿਲੇਜ ਪੈਂਦਾ, ਸਾਡੇ ਬਿਲਕੁਲ ਬੈਕ ਸਾਈਡ ਤੇ ਮਨੌਲੀ ਪਿੰਡ ਪੈਂਦਾ।
ਓਕੇ।
ਤੁਸੀਂ ਮਨੌਲੀ ਪਿੰਡ ਦਾ ਵੀ ਲੈਂਡਮਾਰਕ ਕਰ ਸਕਦੇ ਹੋ, ਵੈਸੇ ਤਾਂ ਸਾਡੀ ਲੋਕੇਸ਼ਨ ਹੀ ਤੁਹਾਨੂੰ ਉੱਥੇ ਆਨਲਾਈਨ।
ਅੱਛਾ, ਅਗਰ ਆਪਾਂ ਫਰੈਂਡਸ ਕਾਰ ਲਾਈਨ ਭਰਦੇ ਤਾਂ ਆ ਜਾਂਦੇ।
ਉਹ ਵੀ ਲੋਕੇਸ਼ਨ ਆ ਜਾਂਦੀ ਹੈ।
ਬੈਸਟ ਆ ਬਾਈ।
ਤੇ ਹੁਣ ਇੱਕ ਇਹ ਕਰਨਾ ਸੀਗਾ ਵੀ ਜਿਹੜੀਆਂ ਸਾਡੇ ਕੋਲ ਸਟਾਕ 'ਚ ਕਾਰਾਂ ਸੀ, ਜਿਹੜੀਆਂ ਤੁਹਾਨੂੰ ਦਿਖਾਈਆਂ, ਥੋੜ੍ਹੀਆਂ ਜਿਹੀਆਂ ਗੱਡੀਆਂ ਦਿਖਾਈਆਂ, ਸਾਡੇ ਕੋਲ ਸਟਾਕ 'ਚ ਕਾਫੀ ਸਾਰੀਆਂ ਕਾਰਾਂ ਅਵੇਲੇਬਲ ਨੇ। ਜੇ ਸਾਡੇ ਸਾਰਾ ਸਟਾਕ ਤੁਸੀਂ ਦੇਖਣਾ ਹੈ ਤਾਂ ਤੁਸੀਂ ਜਿਹੜੇ ਤੁਹਾਡੇ ਨੰਬਰ ਦਿੱਤੇ ਆ, ਸਾਡੇ ਨੰਬਰ ਜਿਹੜੇ ਦੇ ਰਹੇ ਹੋ ਤੁਸੀਂ, ਉਹਨਾਂ ਤੇ WhatsApp ਤੇ ਕਿਸੇ ਵੀ ਨੰਬਰ ਤੇ ਤੁਸੀਂ ਹੈਲੋ ਹਾਈ ਦਾ ਮੈਸੇਜ ਕਰ ਦਿਓ, WhatsApp ਤੇ ਇੱਕ ਮੈਸੇਜ ਕੋਈ ਵੀ ਕਰ ਦਿਓ ਤੇ ਤੁਹਾਨੂੰ ਆਪਣੇ ਆਪ ਸਾਡਾ ਕੈਟਲੌਗ ਦਾ ਮੈਸੇਜ ਤੁਹਾਨੂੰ ਰਿਵਰਟ ਵਾਪਸ ਆ ਜਾਂਦਾ ਹੈ। ਤੁਸੀਂ ਉਹਦੇ 'ਚ ਘਰੇ ਬੈਠ ਕੇ ਹੀ ਸਾਰੀਆਂ ਕਾਰਾਂ ਦੀਆਂ ਫੋਟੋਆਂ, ਡਿਟੇਲਸ, ਪ੍ਰਾਈਸ, ਤੁਹਾਨੂੰ ਸਾਰਾ ਕੁਝ ਆ ਜਾਏਗਾ। ਤੁਸੀਂ ਆਰਾਮ ਨਾਲ ਘਰੇ ਬੈਠ ਕੇ ਸਲਾਹ ਕਰਕੇ ਦੇਖ ਕੇ ਫਿਰ ਤੁਸੀਂ ਗੱਡੀ ਦੇਖਣ ਵਾਸਤੇ ਆ ਸਕਦੇ ਹੋ, ਲੈਣ ਆ ਸਕਦੇ ਹੋ ਔਰ ਬੇਫਿਕਰ ਹੋ ਕੇ ਗੱਡੀ ਲੈਣ ਆਓ, ਕੋਈ ਟੈਨਸ਼ਨ ਕਰਨ ਦੀ ਲੋੜ ਨਹੀਂ ਹੈ। ਲਗਜ਼ਰੀ ਕਾਰਾਂ ਨੇ, ਸਾਂਭੀਆਂ ਸੰਭਾਲੀਆਂ, ਕੋਈ ਪਰੇਸ਼ਾਨ ਹੋਣ ਦੀ ਲੋੜ ਨਹੀਂ ਹੈ, ਬੇਫਿਕਰ ਹੋ ਕੇ ਗੱਡੀ ਲੈ ਕੇ ਜਾਓ। ਲੋਨ ਸਾਰੀਆਂ ਗੱਡੀਆਂ ਦੇ ਉੱਤੇ ਅਵੇਲੇਬਲ ਹੈ, ਸਭ ਕੁਝ ਕਰਾ ਦਾਂਗੇ।
ਤੇ ਬਈ ਆਓ ਹਨਾ, ਬਹੁਤ ਚੰਗੀਆਂ ਕਾਰਾਂ ਹੁੰਦੀਆਂ ਨੇ ਬਾਈ ਹੋਰਾਂ ਲਵੇ। ਮਿਲਾਂਗੇ ਬਹੁਤ ਛੇਤੀ ਹੁਣ ਨਵੀਆਂ ਕਾਰਾਂ ਦੇ ਨਾਲ, ਕਿਸੇ ਨਵੇਂ ਸਟਾਕ ਦੇ ਨਾਲ। ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਚੰਗਾ ਜੀ, ਸਤਿ ਸ਼੍ਰੀ ਅਕਾਲ।